ਦੁਨੀਆ ਦਾ ਕੋਈ ਡਾਕਟਰ, ਹਕੀਮ, vaid ਜਾਂ ਸਾਇੰਟਿਸਟ ਵੀ ਆਪਾਂ ਫੜ ਲਈਏ, ਇਹ ਮੇਰਾ ਚੈਲੰਜ ਆ ਵੀ ਉਹ ਕਿਸੇ ਵੀ ਬੰਦੇ ਨੂੰ ਨਸ਼ਾ ਛੁਡਾ ਨਹੀਂ ਸਕਦਾ।
ਮੈਂ ਨਸ਼ਾ ਕਰਦਾ ਸੀ ਜੀ, ਭੁੱਕੀ ਦਾ ਜੀ।
ਕਿਸ ਚੀਜ਼ ਦਾ? ਕਿੰਨੀ ਖਾਂਦੇ?
ਇੱਕ ਕਿੱਲੋ ਦੇ ਕਰੀਬ ਖਾ ਜਾਂਦਾ ਸੀ ਮਹੀਨੇ 'ਚ।
ਕੰਮ ਕੀ ਕਰਦੇ ਹੋ?
ਕੰਮ ਖੇਤੀਬਾੜੀ ਦਾ ਹੀ ਕਰਦੇ।
ਛੱਡੀ ਕਿਵੇਂ?
ਛੱਡੀ ਇਹਨਾਂ ਦੀ ਦਵਾਈ ਨਾਲ ਜੀ।
ਸਾਨੂੰ ਇਹ ਸਮਝਾਓਗੇ ਕਿ ਨਸ਼ੇ ਨੂੰ ਕਿਵੇਂ ਛੱਡਿਆ ਜਾ ਸਕਦਾ?
ਕੋਈ ਦੁਨੀਆ ਤੇ ਇਹੋ ਜਿਹਾ ਬੰਦਾ ਪੈਦਾ ਨਹੀਂ ਹੋਇਆ ਜਿਹੜਾ ਕਿਸੇ ਦਾ ਨਸ਼ਾ ਛੁਡਾ ਸਕੇ।
ਫਿਰ ਤੁਸੀਂ ਕਿਵੇਂ ਛਡਾਏ?
ਸਾਡੀ ਪਹਿਲੀ ਸ਼ਰਤ ਹੀ ਇਹ ਆ, ਪਹਿਲਾਂ ਮਨ ਬਣਾਓ। ਜੇ ਮਨ ਬਣ ਗਿਆ, ਅਸੀਂ ਉੱਥੇ ਤੁਹਾਡੀ ਮਦਦ ਕਰ ਸਕਦੇ।
ਛੱਡਣ ਦਾ ਮਨ ਕਿਉਂ ਬਣਿਆ?
ਮਨ ਹੁਣ ਤੰਗੀਆਂ ਫੰਗੀਆਂ ਜੀ, ਮਹਿੰਗਾਈ ਬਹੁਤ ਹੋ ਗਈ।
ਬਹੁਤ ਵਾਰ ਹੁੰਦਾ ਜੀ, ਜਿਹੜੇ ਨਸ਼ੇੜੀ ਹੈਗੇ ਨੇ, ਤੋੜ ਬੜੀ ਲੱਗਦੀ ਹੈ, ਕਿਸੇ ਦਾ ਸਿਰ ਘੁੰਮਦਾ, ਕਿਸੇ ਦੀਆਂ ਲੱਤਾਂ ਕੰਬਦੀਆਂ ਨੇ, ਕਿਸੇ ਦਾ ਹੱਥ ਕੰਬਦਾ, ਕਿਸੇ ਨੂੰ ਭੁੱਖ ਨਹੀਂ ਲੱਗਦੀ, ਕਿਸੇ ਨੂੰ ਪਿਆਸ ਨਹੀਂ ਲੱਗਦੀ, ਕਿਸੇ ਨੂੰ ਕਬਜ਼ ਹੋਈ ਪਈ ਹੈ, ਕਿਸੇ ਦਾ ਪੇਟ ਖਰਾਬ ਹੋ ਜਾਂਦਾ। ਫਿਰ ਇਹਨਾਂ ਸਾਰਿਆਂ ਦਾ ਮਾਮਲਿਆਂ ਦਾ ਹੱਲ, ਅਗਰ ਤੁਸੀਂ ਨਸ਼ਿਆਂ ਤੋਂ ਬਚਾਉਣ ਦੀ ਗੱਲ ਕਰਦੇ ਹੋ ਤੇ ਫਿਰ ਉਹਦਾ ਹੱਲ ਕਿਵੇਂ ਹੁੰਦਾ?
ਉਹਨਾਂ ਨੂੰ ਅਸੀਂ ਟੋਟਲ ਮੈਨ ਦਾ ਸਹਾਰਾ ਦਿੰਦੇ ਹਾਂ।
ਉਹ ਕਾਹਦੇ ਵਾਸਤੇ?
ਟੋਟਲ ਮੈਨ ਬੇਸਿਕ, ਇਹਦੇ ਵਿੱਚ ਬੇਸਿਕ ਵਿਟਾਮਿਨਸ ਨੇ, ਬੇਸਿਕ ਮਿਨਰਲਸ ਨੇ, ਜੜੀ ਬੂਟਿਆਂ ਦੇ ਨਾਲ ਇਹ ਤਿਆਰ ਹੁੰਦਾ ਔਰ ਇਹ ਚਾਕਲੇਟ ਫਲੇਵਰ ਦੇ ਵਿੱਚ ਰੱਖਿਆ ਜਾਂਦਾ ਤਾਂ ਕਿ ਟੇਸਟ ਦੇ ਵਿੱਚ ਬੰਦੇ ਨੂੰ ਕੋਈ ਵੀ ਇਦਾਂ ਨਾ ਲੱਗੇ। ਔਰ ਇਹ ਸਵਾਦ ਇੰਨਾ ਕੁ ਜ਼ਿਆਦਾ ਵੀ ਬੰਦਾ ਕਹਿੰਦਾ ਜੀ ਮੈਂ ਤਾਂ ਖਾਣਾ ਨਾ ਛੱਡ। ਇਹ ਹਰ ਬੰਦਾ ਖਾ ਸਕਦਾ।
ਕੀ ਖਿਲਾਇਆ ਸੀ ਇਹਨਾਂ ਨੇ?
ਇਹਨਾਂ ਨੇ ਉਹ ਪੌਚ ਖਿਲਾਏ ਸੀ, ਨਾਲ ਟੋਟਲ ਮੈਨ ਦੀ ਡੱਬੀ ਦਿੱਤੀ ਸੀ, ਗੁੱਡ health ਦੇ।
ਅੱਛਾ, ਇਹ ਇਹ ਕੀ ਕਰਦੇ ਨੇ ਜੀ?
ਇਹ ਬਿਲਕੁਲ ਤੋੜ ਤੋੜ ਨਹੀਂ ਲੱਗਣ ਦਿੰਦੇ ਜੀ, ਐਨਰਜੀ ਦਿੰਦੇ ਆ ਸਰੀਰ ਨੂੰ।
ਇਹ ਵੀ ਚੀਜ਼ ਤੁਹਾਨੂੰ ਖੋਈ ਸੀ?
ਹਾਂਜੀ ਹਾਂਜੀ, ਇਹ ਟੋਟਲ ਮੈਨ ਆ ਜੀ, ਚਮਨਪ੍ਰਾਸ।
ਇਹ ਕੀ ਚੀਜ਼ ਹੈ ਜੀ? ਅੱਛਾ, ਟੋਟਲ। ਉਸ ਤੋਂ ਬਾਅਦ ਕੋਈ ਤੋੜ, ਕੋਈ ਤਕਲੀਫ ਬਾਈ ਜੀ?
ਬਿਲਕੁਲ ਹੀ ਨਹੀਂ, ਪਹਿਲੇ ਦਿਨ ਤੋਂ ਹੀ ਨਹੀਂ ਹੁੰਦਾ ਜੀ।
ਕੋਈ ਤੋੜ ਤਕਲੀਫ?
ਨਹੀਂ, ਬਿਲਕੁਲ ਹੀ ਨਹੀਂ।
ਅੱਛਾ, ਜਿਹੜਾ ਤੁਹਾਡਾ ਨੁਸਖਾ ਫਾਰਮੂਲਾ ਇਹ ਇਸਤੇਮਾਲ ਕਰਨਾ ਸ਼ੁਰੂ ਕਰ ਦੇਗਾ, ਕਿੰਨੇ ਦਿਨਾਂ 'ਚ ਨਸ਼ੇ ਦੇ ਦਲਦਲ 'ਚੋਂ ਉਹ ਬਚਣਾ ਸ਼ੁਰੂ ਹੋ ਜਾਏਗਾ, ਦਲਦਲ ਦੇ ਵਿੱਚੋਂ ਨਿਕਲ ਆਏਗਾ?
ਅੱਜ ਆਪਦਾ ਡੋਪ ਟੈਸਟ ਕਰਾ ਲਓ, ਪੰਦਰਾਂ ਦਿਨ ਬਾਅਦ ਡੋਪ ਟੈਸਟ ਕਰਾ ਲਿਓ, ਡੋਪ ਟੈਸਟ ਤੋਂ ਉੱਤੇ ਦੀ ਸਰਟੀਫਿਕੇਟ ਕੋਈ ਨਹੀਂ ਮਿਲ ਸਕਦਾ।
ਬੱਚਾ ਜਾਂ ਕੋਈ ਬੜਾ ਜਾਂ ਕੋਈ ਸਾਡੀ ਭੈਣ ਨਸ਼ੇ ਤੇ ਲੱਗ ਕਿਉਂ ਰਹੀ ਹੈ, ਲੱਗ ਕਿਉਂ ਜਾਂਦੇ ਨੇ?
ਲੱਗੇ ਬਸ ਆਹੀ ਕੰਮਾਂ ਕਾਰਾਂ 'ਚ ਇੱਕ ਦੂਜੇ ਨੂੰ ਦੇਖ ਦੇਖ।
ਹੂੰ
ਉਹਨੇ ਕਹਿਣਾ ਮੈਂ ਵੱਧ ਕੰਮ ਕਰਦਾ, ਦੂਜੇ ਨੇ ਕਹਿਣਾ ਮੈਂ ਵੱਧ ਕਰਦਾ।
ਅੱਛਾ, ਭੁੱਕੀ ਖਾ ਕੇ।
ਹਾਂਜੀ।
ਜਿਹੜਾ ਆਪਣਾ ਮਹਾਰਾਜਾ ਸ਼ਾਹੀ ਸ਼ਰਬਤ ਹੈ, ਕਿਉਂਕਿ ਬਾਡੀ ਦੇ ਵਿੱਚ ਕਿੰਨੇ ਤਰ੍ਹਾਂ ਦੇ ਬੈਡ ਬੈਕਟੀਰੀਆ, ਬੈਡ ਐਂਜ਼ਾਈਮਸ ਪਏ ਨੇ, ਉਹ ਸਾਰੇ ਨੂੰ ਆਪਾਂ ਡੀਟੌਕਸ ਕਰਾਂਗੇ।
ਤੁਹਾਡਾ ਤਜਰਬਾ ਕੀ ਹੈ ਜਿਹੜੀ ayurveda ਨਾਲ?
ਜੇ ਡੀ ਆਰ ਵਿੱਚ ਜੀ ਦਵਾਈ ਵਧੀਆ ਜੀ, ਆਉਣ ਆ ਕੇ ਆਹ ਦਵਾਈ ਲੈਣ ਜੀ, ਬਿਲਕੁਲ ਕੋਈ ਪ੍ਰੋਬਲਮ ਨਹੀਂ ਆਉਂਦੀ।
ਉਰਦੂ ਦਾ ਇੱਕ ਸ਼ੇਰ ਹੈ, ਲਮਹੋਂ ਨੇ ਖਤਾ ਕੀ ਔਰ ਸਦੀਆਂ ਨੇ ਸਜ਼ਾ ਪਾਈ। ਯਾਨੀ ਕੁਛ ਕੁ ਪਲਾਂ 'ਚ ਗਲਤੀ ਹੋਈ ਤੇ ਫੇਰ ਸਾਰੀ ਜ਼ਿੰਦਗੀ ਉਸ ਗਲਤੀ ਦੀ ਭਰਪਾਈ ਨਾ ਹੋ ਸਕੀ। ਸਤਿ ਸ਼੍ਰੀ ਅਕਾਲ ਜੀ, haqeeqat tv punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ ਡਾਕਟਰ kasiffarooqi ਤੇ ਮੇਰੇ ਨਾਲ ਨੇ ਇਸ ਵੇਲੇ ਸੋਸ਼ਲ ਮੀਡੀਆ ਦੇ ਉੱਤੇ ਆਪਣੇ ਨੁਸਖਿਆਂ ਨਾਲ, ਆਪਣੇ ਫਾਰਮੂਲਿਆਂ ਨਾਲ, ਆਪਣੀਆਂ ਗੱਲਾਂ ਕਰਕੇ ਕਾਫੀ ਜ਼ਿਆਦਾ ਵਾਇਰਲ ਹੋਣ ਵਾਲੇ ਯੋਧਾ ਸਿੰਘ, ਜਿਹੜੀ ayurveda ਦੇ ਪ੍ਰਬੰਧਕ।
ਅੱਜ ਜਿਹੜੀ ਗੱਲ ਅਸੀਂ ਤੁਹਾਡੇ ਨਾਲ ਕਰਨ ਜਾ ਰਹੇ ਹਾਂ, ਇਹ ਵੀਡੀਓ ਤੁਹਾਡੀ, ਤੁਹਾਡੇ ਬੱਚਿਆਂ ਦੇ ਫਿਊਚਰ ਦੀ ਅਸੀਂ ਕਹਿ ਲਈਏ ਕਿ ਅਜਿਹੀ ਪੂੰਜੀ ਬਣਨ ਵਾਲੀ ਹੈ ਕਿ ਜੇਕਰ ਅਸੀਂ ਇਹ ਵੀਡੀਓ ਆਪਣੇ ਬੱਚਿਆਂ ਨੂੰ, ਅਸੀਂ ਇਹ ਵੀਡੀਓ ਖੁਦ ਵੀ ਦੇਖ ਲਈਏ ਤਾਂ ਬਹੁਤ ਸਾਰੀਆਂ ਬੁਰਾਈਆਂ ਤੋਂ ਅਸੀਂ ਬਚ ਸਕਦੇ ਹਾਂ। ਮੇਰੇ ਨਾਲ ਨੇ ਯੋਧਾ ਸਿੰਘ, ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਸਮਝਣ ਦੀ ਕੋਸ਼ਿਸ਼ ਕਰਾਂਗੇ ਕਿਹੜਾ ਮੁੱਦਾ ਸਾਡੇ ਨਾਲ ਅੱਜ ਉਹ ਵਿਚਾਰਨ ਵਾਲੇ ਨੇ, ਕਿਹੜੇ ਲੋਕਾਂ ਦੀ ਉਹ ਜ਼ਿੰਦਗੀ ਬਦਲਣ ਵਾਲੇ ਨੇ, ਕਿਹਨਾਂ ਲੋਕਾਂ ਦੀ ਜ਼ਿੰਦਗੀ ਦੇ ਵਿੱਚੋਂ ਬਹਾਰ ਲੈ ਕੇ ਆਉਣ ਵਾਲੇ ਨੇ, ਕਿਹੜੇ ਲੋਕ ਨੇ ਇਸ ਵੀਡੀਓ ਨੂੰ ਦੇਖਣ ਤੋਂ ਬਾਅਦ ਚੰਗੇ ਰਾਹ ਪੈ ਸਕਦੇ ਨੇ। ਯੋਧਾ ਜੀ, ਬਹੁਤ ਬਹੁਤ ਸਵਾਗਤ ਹੈ ਜੀ ਇੱਕ ਵਾਰ ਫੇਰ haqeeqat tv punjabi ਤੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜਿੰਨੇ ਵੀ ਦਰਸ਼ਕ ਇਸ ਵਕਤ ਵੇਖ ਰਹੇ ਨੇ। ਤੇ ਅੱਜ ਦਾ ਇਸ ਵਕਤ ਫਰੂਕੀ ਜੀ ਜਿਹੜਾ ਨਸ਼ਾ, ਇਹ ਮਤਲਬ ਮੈਨੂੰ ਐ ਲੱਗਦਾ ਵੀ ਜੇਕਰ ਆਪਾਂ ਕਿਸੇ ਬੰਦੇ ਦੀ ਮਦਦ ਕਰ ਪਾਈਏ, ਇਹ ਤੋਂ ਵਧੀਆ ਉਪਰਾਲਾ ਕੋਈ ਨਹੀਂ ਹੋ ਸਕਦਾ।
ਪਿਛਲੇ ਦਿਨੀ ਜੇਡੀ ayurveda ਦੇ ਪ੍ਰਬੰਧਕ ਵੱਲੋਂ, ਜੇਡੀ ayurveda ਵੱਲੋਂ ਇੱਕ ਨਸ਼ੇ ਦੇ ਖਿਲਾਫ, ਅਸੀਂ ਤੁਹਾਨੂੰ ਦੱਸ ਦਈਏ ਕਿ ਪਿਛਲੇ ਦਿਨੀ punjab ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਉਹਨਾਂ ਨੇ ਜੇਡੀ ayurveda ਦੇ ਜਿਹੜੇ ਵੈਨਾਂ ਹੈਗੀਆਂ ਨੇ, ਯੁੱਧ ਨਸ਼ਿਆਂ ਵਿਰੁੱਧ ਜਿਹੜਾ ਸਰਕਾਰ ਦਾ ਚੱਲ ਰਿਹਾ, ਉਹਦੇ ਵਿੱਚ ਹਿੱਸਾ ਪਾਉਣ ਲਈ, ਆਪਣਾ ਬਣਦਾ ਹਿੱਸਾ ਪਾਉਣ ਦੇ ਲਈ ਵੈਨਾਂ ਹੈਗੀਆਂ ਨੇ ਪੂਰੇ punjab ਦੇ ਵਿੱਚ ਰਵਾਨਾ ਕੀਤੀਆਂ ਨੇ। ਉਸ ਕਰਕੇ ਅੱਜ ਅਸੀਂ ਵਿਸ਼ਾ ਵੀ ਹੈ ਜਿਹੜਾ ਉਹ ਯੁੱਧ ਨਸ਼ਿਆਂ ਵਿਰੁੱਧ ਦੇ ਤਹਿਤ ਹੀ ਰੱਖਿਆ ਜੀ।
ਫਰੂਕੀ ਜਿਹੜਾ ਉਹ ਵੀ ਚਲੋ ਹੋਇਆ ਵਾ ਸਿਲਸਿਲਾ, ਪਰਮਾਤਮਾ ਸੰਜੋਗ ਇਹੋ ਜਿਹੇ ਬਣਾਉਂਦਾ ਵਾ, ਅਸੀਂ ਧੰਨਵਾਦ ਕਰਦੇ ਹਾਂ ਵੀ ਉਹਨਾਂ ਨੇ ਸਾਡੇ ਤੇ ਵਿਸ਼ਵਾਸ ਦਿਖਾਇਆ। ਔਰ ਸਾਡਾ ਇਹ ਪੁਰਾਣਾ ਰਿਕਾਰਡ ਰਿਹਾ ਵਾ ਜਗਦੀਪ ਦਵਾਖਾਨੇ ਦੇ ਨਾਮ ਤੇ ਮੇਰੇ ਫਾਦਰ ਸਾਹਿਬ ਨੇ ਕਈ ਸਾਲ ਲੋਕਾਂ ਦੀ ਡੀ ਐਡਿਕਸ਼ਨ ਦੇ ਵਿੱਚ ਚੰਗੇ ਜਿਹੜੇ ਲੋਕ ਹੋ ਗਏ, ਚੰਗੇ ਅਫਸਰ ਕਹਿ ਸਕਦੇ ਹਾਂ, ਚੰਗੇ ਪ੍ਰੋਫੈਸ਼ਨਲ ਜਿਹੜੇ ਬੰਦੇ ਸੀਗੇ, ਜਿਹੜੇ ਇਸ ਕੈਟੇਗਰੀ ਦੇ ਵਿੱਚ ਫਸ ਗਏ ਆਪਦੀ ਲਾਈਫ ਦੇ ਵਿੱਚ, ਕਿਸੇ ਵੀ ਮੋੜ ਦੇ ਵਿੱਚ ਜ਼ਿੰਦਗੀ 'ਚ ਨਸ਼ੇ 'ਚ ਫਸ ਗਏ, ਤੇ ਉਹਨਾਂ ਦਾ ਨਸ਼ੇ ਤੋਂ ਬਾਹਰ ਆਉਣ ਦੇ ਵਿੱਚ ਮੇਰੇ ਫਾਦਰ ਸਾਹਿਬ ਦਾ ਬਹੁਤ ਵੱਡਾ ਰੋਲ ਹੈ। ਔਰ ਉਸ ਵਕਤ ਮੈਨੂੰ ਯਾਦ ਹੈ, ਚਲੋ ਐਤਕੀ ਤਾਂ ਸਾਨੂੰ ਜਿਹੜੇ ਸਪੀਕਰ ਜੀ ਨੇ ਉਹਨਾਂ ਨੇ ਹਰੀ ਝੰਡੀ ਦਿੱਤੀ ਹੈ ਵੀ ਤੁਸੀਂ ਪਿੰਡੋਂ ਪਿੰਡ ਜਾ ਕੇ ਵੀ ਤੁਸੀਂ ਕੈਂਪ ਲਾਓ, ਲੋਕਾਂ ਦੀ ਮਦਦ ਕਰੋ, ਇਹਦੇ ਬਾਰੇ ਅਵੇਅਰਨੈਸ ਕਰੋ, ਕਿਉਂਕਿ ਇਸ ਵਕਤ ਜਿਹੜਾ ਨਸ਼ਾ ਵਿਕਦਾ ਸੀਗਾ ਵੀ ਅਸੀਂ ਉਹਨੂੰ ਕੰਟਰੋਲ ਕਰ ਰਹੇ ਹਾਂ, ਪਰ ਅਸੀਂ ਇਹ ਵੀ ਨਹੀਂ ਚਾਹੁੰਦੇ ਹੈਗੇ ਵੀ ਜਿਹੜਾ ਬੰਦਾ ਨਸ਼ਾ ਕਰਦਾ ਉਹਨੂੰ ਕੋਈ ਦੁੱਖ ਤਕਲੀਫ ਆਵੇ, ਸਾਡਾ ਉਹ ਮਕਸਦ ਨਹੀਂ ਹੈਗਾ। ਤੇ ਉਹਦੇ ਵਿੱਚ ਸਾਨੂੰ ਉਹਨਾਂ ਨੇ ਓਪਰਚੁਨਿਟੀ ਦਿੱਤੀ ਆ, ਉਹਨਾਂ ਨੇ ਸਾਨੂੰ ਇੱਕ ਆਪਾਂ ਕਹਿ ਸਕਦੇ ਹਾਂ ਵੀ ਥਾਪੜਾ ਦਿੱਤਾ ਹੋਵੇ ਵੀ ਅੱਗੇ ਹੋ ਕੇ ਇਹਨਾਂ ਲੋਕਾਂ ਦੀ ਮਦਦ ਆਪਾਂ ਕਰਨੀ ਆ। ਤੇ ਪਰਮਾਤਮਾ ਸੁੱਖ ਰੱਖੇ, ਪਰਮਾਤਮਾ ਬਲ ਬਖਸ਼ੇ। ਅੱਗੇ ਵੀ ਸਾਨੂੰ ਕੈਪਟਨ ਅਮਰਿੰਦਰ ਸਿੰਘ ਜੀ ਵੱਲੋਂ ਦੋ ਹਜ਼ਾਰ I think ਦਸ ਬਾਰਾਂ ਦੇ ਨੇੜੇ ਦੀ ਗੱਲ ਹੈ, ਉਸ ਟਾਈਮ ਸ਼ਹੀਦ ਭਗਤ ਸਿੰਘ ਜੀ ਦਾ ਅਵਾਰਡ ਦਿੱਤਾ ਗਿਆ ਸੀਗਾ, ਕਿਉਂਕਿ ਉਸ ਵਕਤ punjab ਦੇ ਵਿੱਚ ਨਸ਼ੇ ਦੇ ਵਿਰੁੱਧ ਜਾਂ ਨਸ਼ੇ ਤੋਂ ਜਿਹੜੇ ਯੂਥ ਫਸ ਗਈ ਸੀਗੀ ਉਸ ਦਲਦਲ ਦੇ ਵਿੱਚ, ਜਿਹੜੇ ਉਸ ਤੋਂ ਬਾਹਰ ਆਉਣਾ ਚਾਹੁੰਦੇ ਸੀ, ਸਭ ਤੋਂ ਸੁਪਰੀਮ ਨਾਮ ਸਾਡੇ ਹੀ ਰਿਹਾ ਸੀਗਾ ਉਹਨਾਂ ਵੇਲਿਆਂ ਦੇ ਵਿੱਚ। ਔਰ ਇਹ ਲੋਕਾਂ ਦਾ ਪਿਆਰ ਹੀ ਹੁੰਦਾ ਜਦੋਂ ਤੁਸੀਂ ਕਿਸੇ ਦੀ ਮਦਦ ਕਰਦੇ ਹੋ ਤੇ ਉਸ ਤਰ੍ਹਾਂ ਦੇ ਫਿਰ ਭਾਗ ਲੱਗਣੇ ਸ਼ੁਰੂ ਹੋ ਜਾਂਦੇ।
ਜੀ। ਅੱਛਾ ਯੋਧਾ ਜੀ, ਕਿਉਂਕਿ ਤੁਹਾਡੇ ਫਾਦਰ ਸਾਹਿਬ ਦਾ ਵੀ ਬਹੁਤ ਪੁਰਾਣਾ ਰਿਕਾਰਡ ਹੈਗਾ ਨਸ਼ਿਆਂ ਦੇ ਖਿਲਾਫ, ਤੇ ਤੁਹਾਨੂੰ ਵੀ ਉਹ ਚੀਜ਼ ਵਿਰਾਸਤ ਦੇ ਵਿੱਚ ਓਬਵੀਅਸਲੀ ਗੱਲ ਹੈ ਕਿ ਮਿਲੀ ਹੈ। ਸਾਨੂੰ ਇਹ ਸਮਝਾਓਗੇ ਕਿ ਨਸ਼ੇ ਨੂੰ ਕਿਵੇਂ ਛੱਡਿਆ ਜਾ ਸਕਦਾ?
ਫਰੂਕੀ ਜੀ, ਇਹ ਗੱਲ ਮੈਂ ਚੈਲੰਜ ਕਰਦਾ ਜੀ ਵੀ ਦੁਨੀਆ ਦਾ ਕੋਈ ਡਾਕਟਰ, ਹਕੀਮ, vaid ਜਾਂ ਸਾਇੰਟਿਸਟ ਵੀ ਆਪਾਂ ਫੜ ਲਈਏ, ਇਹ ਮੇਰਾ ਚੈਲੰਜ ਆ ਵੀ ਉਹ ਕਿਸੇ ਵੀ ਬੰਦੇ ਨੂੰ ਨਸ਼ਾ ਛੁਡਾ ਨਹੀਂ ਸਕਦੇ।
ਛੁਡਾ ਨਹੀਂ ਸਕਦੇ।
ਇਹ ਮੇਰਾ ਪ੍ਰੈਕਟੀਕਲ ਤਜਰਬਾ ਵੀ ਆ, ਪ੍ਰੈਕਟੀਕਲ ਚੈਲੰਜ ਵੀ ਆ ਵੀ ਕੋਈ ਦੁਨੀਆ ਤੇ ਇਹੋ ਜਿਹਾ ਬੰਦਾ ਪੈਦਾ ਨਹੀਂ ਹੋਇਆ ਜਿਹੜਾ ਕਿਸੇ ਦਾ ਨਸ਼ਾ ਛੁਡਾ ਸਕੇ।
ਫਿਰ ਤੁਸੀਂ ਕਿਵੇਂ ਛੁਡਾਏ?
ਨਸ਼ੇ ਤੋਂ ਜੇ ਤੁਸੀਂ ਬਚਣਾ ਚਾਹੁੰਦੇ ਹੋ, ਤੁਸੀਂ, ਮੈਂ ਇੱਕ ਗੱਲ ਕਹਿਣਾ ਹੁੰਦਾ ਜੀ, ਮੱਛੀ ਜਿਹੜੀ ਆ ਉਹ ਪੱਥਰ ਚੱਟ ਕੇ ਮੁੜੂਗੀ। ਤੁਹਾਨੂੰ ਲੱਗਦਾ ਵੀ ਯਾਰ ਅਸੀਂ ਹੁਣ ਸਾਰੇ ਪੱਥਰ ਚੱਟ ਲਏ, ਅਸੀਂ ਅੱਕ ਗਏ, ਸਾਡੇ ਘਰ ਦੇ ਵਿੱਚ ਰੋਟੀ ਜੁੜਦੀ ਨਹੀਂ, ਓਡੀ ਸਾਡੀ ਕਮਾਈ ਨਹੀਂ ਜਿੱਡੇ ਸਾਡੇ ਖਰਚੇ ਨੇ, ਸੇਵਿੰਗ ਅਕਾਊਂਟ ਸਾਡੇ ਨਿਲ ਹੋਏ ਬਰਾਬਰ ਨੇ, ਕੱਲ੍ਹ ਨੂੰ ਘਰੇ ਆਟਾ ਮੁੱਕ ਜੇ ਅਸੀਂ ਬਾਹਰ ਲੋਕਾਂ ਤੋਂ ਪੈਸੇ ਮੰਗ ਕੇ ਅਸੀਂ ਆਪਦੇ ਘਰੇ ਆਟਾ ਪਾ ਰਹੇ ਹਾਂ, ਤਾਂ ਉਹ ਹਾਲਾਤਾਂ ਦੇ ਵਿੱਚ ਪਰਮਾਤਮਾ ਬਲ ਬਖਸ਼ੇ, ਜਦੋਂ ਬਲ ਬਖਸ਼ਦਾ ਹੈ ਜਾਂ ਉਹਨਾਂ ਦੀ ਅਰਦਾਸਾਂ ਹੁੰਦੀਆਂ ਨੇ, ਪੁਰਾਣੇ ਚੰਗੇ ਕਰਮ ਹੁੰਦੇ ਆ, ਫਿਰ ਬੰਦਾ ਵਿਚਾਰ ਕਰਦਾ ਵੀ ਭਾਈ ਅੱਜ ਤੋਂ ਬਾਅਦ ਮੈਂ ਨਸ਼ੇ ਤੋਂ ਬਚ ਕੇ ਰਹਿਣਾ, ਕਿਉਂਕਿ ਨਸ਼ੇ ਦੀ ਲਪੇਟ ਆ ਜਿਹੜੀ ਉਹ ਬਹੁਤ ਕਸੂਤੀ ਆ। ਬੰਦਾ ਉਸ ਦਲਦਲ ਚੋਂ ਨਿਕਲਦਾ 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 ਕਈ ਪੁਸ਼ਤਾਂ ਨੂੰ ਉਹ ਨਿਕਲਣ ਦਾ ਜਿਹੜਾ ਤਜਰਬਾ ਜਾਂ ਕਹਿ ਲਓ ਜਿਹੜਾ ਉਹ ਨਤੀਜਾ ਹੁੰਦਾ ਵਾ, ਉਹ ਕਈ ਪੁਸ਼ਤਾਂ ਤੱਕ ਭੋਗਣਾ ਪੈਂਦਾ ਵਾ।
ਮਤਲਬ ਤੁਹਾਡਾ ਕਹਿਣ ਦਾ ਮਤਲਬ ਇਹ ਬਣਦਾ ਹੈ, ਮੈਂ ਜਿਹੜੀ ਗੱਲ ਤੋਂ ਤੁਹਾਡੇ ਸਮਝਿਆ, ਕਿ ਨਸ਼ਾ ਛੱਡਿਆ ਨਹੀਂ ਜਾ ਸਕਦਾ, ਨਸ਼ੇ ਤੋਂ ਬਚਿਆ ਜਾ ਸਕਦਾ।
ਮੈਂ ਕਹਿੰਦਾ ਫਰੂਕੀ ਜੀ, ਕੋਈ ਬੰਦਾ ਕਹਿੰਦਾ ਵੀ ਆਹ ਪਈ ਹੈ ਜੀ ਸ਼ਰਾਬ ਦੀ ਬੋਤਲ, ਇੱਕ ਪਿਓ ਨੇ ਛਡਾ ਦਿਓ, ਕਿਵੇਂ ਛਡਾਵਾਂਗੇ ਜੀ? ਤੁਸੀਂ ਉਹ ਬੰਦੇ ਨੂੰ ਚੱਕ ਕੇ ਜੇ ਸੈਂਟਰ ਭੇਜਤਾ ਤਾਂ ਸੈਂਟਰ ਦੇ ਵਿੱਚ ਉਹ ਜੇ ਬੰਦੇ ਦੇ ਨਾਲ ਕੁੱਟਮਾਰ ਕਰੋਗੇ, ਕੋਈ ਦਵਾਈ ਦਵਾਈ ਦੇ ਕੇ ਉਹਨੂੰ ਠੀਕ ਕਰਨ ਦੀ ਕੋਸ਼ਿਸ਼ ਕਰੋਗੇ, ਪਰ ਉਹ ਅੰਦਰੋਂ ਹੀ ਨਹੀਂ ਉੱਥੋਂ ਰੈਡੀ ਹੈਗਾ। ਜਿਹਦਾ ਮਨ ਨਹੀਂ ਬਣਿਆ, ਸਾਡੀ ਪਹਿਲੀ ਸ਼ਰਤ ਹੀ ਇਹ ਆ, ਪਹਿਲਾਂ ਮਨ ਬਣਾਓ। ਜੇ ਮਨ ਬਣ ਗਿਆ ਅਸੀਂ ਉੱਥੇ ਤੁਹਾਡੀ ਮਦਦ ਕਰ ਸਕਦੇ ਹਾਂ। ਜੇ ਮਨ ਹੀ ਨਹੀਂ ਬਣਿਆ, ਸਾਡੇ ਕੋਲੇ ਹੁਣ ਕਈ ਸਿਆਣੀ ਉਮਰ ਦੇ ਬਜ਼ੁਰਗ ਆਉਂਦੇ ਆ, ਉਹਨਾਂ ਦੀਆਂ ਮਦਰ ਆਉਂਦੀਆਂ ਨੇ, ਮਾਤਾਵਾਂ ਆਉਂਦੀਆਂ ਨੇ, ਉਹ ਕਹਿੰਦੀਆਂ ਨੇ ਜੋਧਾ ਜੀ ਕੋਈ ਦਵਾਈ ਦਵੋ ਵੀ ਅਸੀਂ ਜੀ ਚੋਰੀ ਛੁਪੇ ਉਹਨੂੰ ਖਵਾ ਦਈਏ ਤੇ ਉਹ ਨਸ਼ਾ ਛੱਡ ਦੇਵੇ। ਉਹ ਦਾਰੂ ਪੀ ਕੇ ਜੀ ਭਾਂਡੇ ਭੰਨਦਾ ਵਾ, ਕੋਈ ਮੁੰਡਾ ਚਿੱਟਾ ਲਾਉਂਦਾ ਵਾ, ਕੋਈ ਮੁੰਡਾ ਅਫੀਮ ਦੇ ਵਿੱਚ ਰੁੱਝ ਗਿਆ ਵਾ, ਔਰ ਇਸ ਵਕਤ ਹਾਲਾਤ ਇਹ ਨੇ, ਉਹ ਆਪ ਕਹਿੰਦੇ ਵੀ ਸਾਡਾ ਮੁੰਡਾ ਬੈੱਡ ਤੋਂ ਨਹੀਂ ਉੱਠਦਾ, ਸਾਨੂੰ ਆਪ ਚਿੱਟਾ ਲਿਆ ਕੇ ਜਵਾਕ ਨੂੰ ਖਵਾਉਣਾ ਪੈਂਦਾ ਵੀ ਪੁੱਤ ਤੂੰ ਉੱਠ ਕੇ ਬੈਠ ਤਾਂ ਸਹੀ। ਉਹ ਮਾਤਾ ਤੇ ਪਿਤਾ ਦੇ ਉੱਤੇ ਬੀਤ ਕੀ ਰਹੀ ਆ, ਉਹ ਜਦੋਂ ਆ ਕੇ ਸਾਨੂੰ ਦੱਸਦੇ, ਅਸੀਂ ਉਹਨਾਂ ਨੂੰ ਇੱਕੋ ਗੱਲ ਕਹਿੰਦੇ ਵੀ ਜੀ ਐਂ ਤਾਂ ਹੱਲ ਹੋਣਾ ਹੀ ਨਹੀਂ। ਉਹ ਕਹਿੰਦੇ ਨਹੀਂ ਫਲਾਨੇ ਬੰਦੇ ਤਾਂ ਕਹਿੰਦੇ ਐਂ ਹੋ ਜਾਊਗਾ ਹੱਲ ਵੀ ਤੁਸੀਂ ਦੋ ਦੁਬਕੇ ਪਾਓ ਦਾਲ ਦੇ ਵਿੱਚ ਤੇ ਬੰਦਾ ਨਸ਼ਾ ਛੱਡ ਦੂਗਾ। ਤਾਂ ਫਰੂਕੀ ਜੀ, ਉਹਨਾਂ ਘਰਾਂ ਦੇ ਮੈਂ ਤੁਹਾਨੂੰ ਪ੍ਰੈਕਟੀਕਲ ਹਾਲਾਤ ਦੱਸਦਾ। ਇੱਕ ਵਾਰੀ ਤਾਂ ਉਹ ਬੱਚੇ ਨਾਲ ਤੁਸੀਂ ਧੱਕਾ ਕਰ ਲਓਗੇ, ਤੁਸੀਂ ਆਪਦੀ ਮਨਾ ਲਓਗੇ, ਤੇ ਮੈਂ ਉਹਨਾਂ ਘਰਾਂ ਦੇ ਵਿੱਚ ਦੇਖਿਆ ਵੀ ਬੱਚਿਆਂ ਨੇ ਜਦੋਂ ਸੈਂਟਰ ਤੋਂ ਵਾਪਸ ਘਰੇ ਆਏ ਨੇ, ਉਹਨਾਂ ਨੇ ਸਭ ਤੋਂ ਪਹਿਲਾਂ ਆਉਂਦੇ ਸਾਰ ਮਾਂ ਨੂੰ ਗੁੱਤ ਤੋਂ ਫੜ ਕੇ ਜ਼ਮੀਨ 'ਚ ਗਲੀ 'ਚ ਸੱਟਿਆ, ਘਰੋਂ ਬਾਹਰ ਚੱਕ ਕੇ ਬਾਹਰ ਮਾਰਿਆ ਵੀ ਅੱਜ ਤੋਂ ਬਾਅਦ ਮੈਂ ਤੁਹਾਨੂੰ ਬੁਲਾਉਣਾ ਨਹੀਂ। ਉਹ ਨਫ਼ਰਤ ਹੋਰ ਜ਼ਿਆਦਾ ਵੱਧ ਗਈ। ਉਹ ਘਰ ਦੇ ਵਿੱਚ ਜਿੱਥੇ ਸਾਰਾ ਇੱਕ ਪ੍ਰੇਮ ਬਣਨਾ ਚਾਹੀਦਾ ਸੀ, ਉਹ ਪੜਾਅ ਪੈ ਗਿਆ। ਉਹ ਜਿਹੜਾ ਪਾੜ ਪੈ ਗਿਆ ਉਹਨੂੰ ਕੋਈ ਭਰ ਨਹੀਂ ਸਕਦਾ।
ਹੂੰ ਜੀ
ਸੋ ਇਸ ਕਰਕੇ ਨਸ਼ਾ ਛੱਡਿਆ ਕਦੇ ਨਹੀਂ ਜਾ ਸਕਦਾ। ਕੋਈ ਇਹੋ ਜਿਹਾ ਮਾਈ ਦਾ ਲਾਲ ਦੁਨੀਆ ਤੇ ਪੈਦਾ ਨਹੀਂ ਹੋਇਆ ਜਿਹੜਾ ਬੰਦਾ ਕਹਿ ਦੇ ਵੀ ਜੀ ਮੈਂ ਸਾਰੀ ਦੁਨੀਆ ਦਾ ਨਸ਼ਾ ਛਡਾ ਦੂੰਗਾ। ਨਸ਼ਾ ਛਡਾਉਣਾ ਸੌਖਾ ਕੰਮ ਨਹੀਂ, ਛਡਾਇਆ ਹੀ ਨਹੀਂ ਜਾ ਸਕਦਾ। ਨਸ਼ਾ ਛੱਡਿਆ ਜਾ ਸਕਦਾ ਕਦੋਂ? ਜਦੋਂ ਤੁਹਾਨੂੰ ਆਪ ਨੂੰ ਅਕਲ ਆ ਗਈ, ਆਪਦੀ ਅਕਲ ਨੂੰ ਤੁਹਾਡੇ ਹੱਥ ਵੱਜਿਆ, ਜਾਂ ਪਰਮਾਤਮਾ ਕਿਰਪਾ ਕਰੇ। ਕਿਸੇ ਬੰਦੇ ਨੂੰ ਫਰੂਕੀ ਜੀ ਟੈਨਸ਼ਨ ਪੈ ਗਈ, ਟੈਨਸ਼ਨ ਪੈ ਗਈ, ਇੱਕ ਬੰਦੇ ਨੇ ਤਾਂ ਕਿਹਾ ਯਾਰ ਅੱਜ ਸ਼ਾਮ ਨੂੰ ਪੈਗ ਲਾ ਲਈਏ ਰਿਲੈਕਸ ਹੋ ਜਾਂਗੇ, ਤੇ ਦੂਜੇ ਬੰਦੇ ਦੇ ਉੱਤੇ ਟੈਨਸ਼ਨ ਪਈ, ਉਹ ਕਹਿੰਦਾ ਪਰਮਾਤਮਾ ਦਾ ਸ਼ੁਕਰਾਨਾ ਕਰਦੀ ਹੈ, ਪਰਮਾਤਮਾ ਇਸ ਕਾਬਿਲ ਸਮਝੇ ਵੀ ਤੂੰ ਮੇਰੇ ਤੇ ਟੈਨਸ਼ਨਾਂ ਪਾਈਆਂ, ਇਹਦਾ ਮਤਲਬ ਤੈਨੂੰ ਪਤਾ ਮੈਂ ਸੰਭਾਲ ਲੂੰਗਾ, ਵੀ ਇਹਦਾ ਮਤਲਬ ਤੁਹਾਡੀ ਕਾਬਲੀਅਤ ਦੇ ਉੱਤੇ ਪਰਮਾਤਮਾ ਨੇ ਮੈਡਲ ਚੜਾਤੇ। ਤੇ ਉਹ ਬੰਦਿਆਂ ਦੀ ਅੱਜ ਗਰੋਥ ਕਿਤੇ, ਅੱਜ ਲੁਧਿਆਣੇ ਦੇ ਵਿੱਚ ਵੱਡੇ ਵੱਡੇ ਗਰੁੱਪ ਨੇ, ਅਮੀਰੋ ਅਮੀਰ ਬੰਦੇ ਨੇ, ਕਿਤੇ ਉਹਨਾਂ ਨੂੰ ਟੈਨਸ਼ਨਾਂ ਨਹੀਂ ਹੋਣਗੀਆਂ। ਇੰਡੀਆ ਦੇ ਕਿੱਡੇ ਮਾਲਕ ਬੰਦੇ ਨੇ, ਵਰਲਡ ਦੇ ਸਭ ਤੋਂ ਰਿਚੈਸਟ ਬੰਦੇ ਨੇ, ਕਿਤੇ ਉਹਨਾਂ ਨੂੰ ਟੈਨਸ਼ਨਾਂ ਨਹੀਂ ਹੋਣਗੀਆਂ। ਟੈਨਸ਼ਨਾਂ ਹੈਗੀਆਂ ਨੇ, ਪਰ ਸ਼ੁਕਰਾਨਾ ਉਦੋਂ ਸੌ ਗੁਣਾ ਵੱਧ। ਸੇਮ ਚੀਜ਼ ਆ, ਆਪਣੇ ਪਿੰਡ ਦੇ ਵਿੱਚ ਕਿਸੇ ਦਾ ਟਰੈਕਟਰ ਦੀ ਕਿਸ਼ਤ ਨਹੀਂ ਪੂਰੀ ਹੋਈ, ਕਿਸ਼ਤ ਟਰੈਕਟਰ ਚੱਕ ਕੇ ਲੈ ਗਏ, ਬੰਦੇ ਦੇ ਦਿਮਾਗ ਤੇ ਟੈਨਸ਼ਨ, ਉਹਨੂੰ ਕਿਹਾ ਜੀ ਇੱਕ ਪੈਗ ਲਾ ਲਓ ਠੀਕ ਹੋ ਜਾਓਗੇ, ਚਿੱਟਾ ਲਾ ਲਓ ਠੀਕ ਹੋ ਜਾਓਗੇ। ਉਹ ਚੀਜ਼ ਜਿਹੜੇ ਲੋਕਾਂ ਨੇ ਉਹ ਰਾਹ ਦੇ ਉੱਤੇ ਚੜੇ ਨੇ, ਉਹਨਾਂ ਲੋਕਾਂ ਦਾ ਰਿਕਾਰਡ ਦੱਸਦਾ ਵੀ ਉਹ ਅੱਜ ਉਦੋਂ ਵੀ ਜ਼ਿਆਦਾ ਬਰਬਾਦ ਨੇ।
ਬਰਬਾਦ।
ਪਹਿਲਾਂ ਤਾਂ ਇਕੱਲਾ ਟਰੈਕਟਰ ਹੀ ਗਿਆ ਸੀ।
ਨਸ਼ੇ, ਟੈਨਸ਼ਨਾਂ 'ਚ ਨਸ਼ੇ ਦਾ ਸਹਾਰਾ ਲੈਣ ਵਾਲੇ ਲੋਕ।
ਬਿਲਕੁਲ, ਜਿਹੜੇ ਬੰਦੇ ਟੈਨਸ਼ਨ ਦੇ ਵਿੱਚ ਨਸ਼ੇ ਦਾ ਸਹਾਰਾ ਲੈ ਰਹੇ ਨੇ, ਤਾਂ ਉਹਨਾਂ ਲੋਕਾਂ ਵਾਸਤੇ ਮੇਰਾ ਇੱਕ ਸਵਾਲ ਵੀ ਆ, ਮੇਰਾ ਸੁਝਾਅ ਵੀ ਆ ਵੀ ਭਾਈ ਅੱਜ ਤਾਂ ਤੁਹਾਨੂੰ ਇਹ ਹੱਲ ਹੋ ਗਿਆ, ਤੇ ਜੇ ਕੱਲ ਨੂੰ ਇਹ ਨਾ ਨਾ ਟੈਨਸ਼ਨ ਨਵੀਂ ਬਣ ਜੇ ਵੀ ਇਹ ਹੈ ਨਹੀਂ ਤਾਂ ਉੱਠਿਆ ਨਹੀਂ ਜਾਂਦਾ। ਬਹੁਤ ਸਾਰੇ ਲੋਕ ਨੇ ਮਾਚਿਸ ਦੀ ਤੀਲੀ ਦੇ ਪਿੱਛੇ ਪਹਿਲੇ ਪਹਿਲੇ ਦਿਨ ਅਫੀਮ ਲਾ ਕੇ ਖਾਧੀ ਆ, ਤੇ ਅੱਜ ਉਦੋਂ ਤਾਂ ਜਦੋਂ ਪਹਿਲੇ ਦਿਨ ਖਾਧੀ ਆ ਉਦੋਂ ਤਾਂ ਹੋਈ ਕਬਜ਼। ਅੱਜ ਦੇ ਹਾਲਾਤ ਇਹ ਨੇ, ਐਡਾ ਬੰਟਾ ਖਾਂਦੇ ਨੇ, ਉਹ ਵੀ ਦੋ ਹਿੱਸਿਆਂ 'ਚ ਤੋੜ ਕੇ ਪਾਣੀ ਦੇ ਨਾਲ ਲੰਘਾਉਂਦੇ ਔਖਾ ਸੌਖਾ, ਤੇ ਉਦੋਂ ਬਾਅਦ ਪੋਟੀ ਫੇਰ ਆ ਰਹੀ ਆ। ਪਹਿਲੇ ਦਿਨ ਤਾਂ ਕਬਜ਼ ਹੋ ਗਈ ਸੀ, ਸਰੀਰ ਨੇ ਆਪਦੇ ਆਪ ਨੂੰ ਇਮਿਊਨ ਕਰ ਲਿਆ, ਸਰੀਰ ਨੇ ਆਪਦੇ ਆਪ ਨੂੰ ਤੋੜ ਲਿਆ। ਸਿਰਫ ਇੱਕ ਤੁਹਾਡੀ ਜਿਹੜੀ ਉਹ ਨਸ਼ੇ ਦੀ ਜਿਹੜੀ ਲੱਤ ਆ ਉਹ ਵੱਧੀ ਜਾ ਰਹੀ ਆ, ਵਧੀ ਜਾ ਰਹੀ ਆ। ਇਹਦਾ ਅੰਤ ਕਿੱਥੇ ਆ? ਨਸ਼ਾ ਕਰਨਾ, ਨਸ਼ਾ ਐਸਾ ਕਰੋ ਜਿਹੜਾ ਨਸ਼ਾ ਕਦੇ ਟੁੱਟੇ ਹੀ ਨਾ, ਖੁਮਾਰੀ ਚੜ੍ਹ ਜੇ।
ਹੂੰ
ਤੁਸੀਂ ਜਾਓ ਮੇਰੇ ਨਾਲ, ਮੈਂ ਕਹਿੰਦਾ ਤੁਸੀਂ ਮੇਰੇ ਨਾਲ ਚੱਲੋ, ਆਪਾਂ ਸਵੇਰੇ ਚੱਲਦੇ ਹਾਂ ਮੰਜੀ ਸਾਹਿਬ ਗੁਰਦੁਆਰੇ, ਇੱਥੇ ਦੋਰਾਹੇ ਕੋਲੇ ਪੈਂਦਾ ਜੀ ਮੇਨ ਰੋਡ ਦੇ ਉੱਤੇ। ਸਵੇਰੇ ਜਦੋਂ ਚੱਲਦਾ ਵਾਹਿਗੁਰੂ, ਉਹ ਮੈਂ ਕਹਿੰਦਾ ਨਸ਼ਾ ਤੁਸੀਂ ਸਾਰੀ ਜ਼ਿੰਦਗੀ 'ਚ ਇਹੋ ਜਿਹਾ ਨਸ਼ਾ ਨਹੀਂ ਲੱਭ ਸਕਦੇ।
ਕੀ ਜੀ ਜੀ
ਤੁਸੀਂ ਦੋ ਸਾਲ ਕਿਤੇ ਬਾਹਰਲੇ ਮੁਲਕ ਲਾ ਕੇ ਆਓ ਤੇ ਇੱਥੇ ਆ ਕੇ ਆਪਦੇ ਸਿਰਫ ਡੈਡੀ ਨੂੰ ਇੱਕ ਜੱਫੀ ਪਾਉਣੀ ਆ।
ਹੂੰ ਹੂੰ
ਨਸ਼ਾ ਨਸ਼ਾ ਬਹੁਤ ਛੋਟੇ ਨਸ਼ੇ ਰਹਿ ਜਾਂਦੇ ਸਾਰੀ ਦੁਨੀਆ ਦੇ ਨਸ਼ੇ।
ਜੀ। ਅੱਛਾ ਅੱਛਾ, ਇਹ ਗੱਲ ਦੱਸੋ, ਕਿਉਂਕਿ ਤੁਹਾਡਾ ਤਜਰਬਾ ਬੜਾ ਹੋ ਗਿਆ ਇਹਨਾਂ ਮਾਮਲਿਆਂ ਦੇ ਵਿੱਚ, ਬਹੁਤ ਲੋਕਾਂ ਦਾ ਤੁਸੀਂ ਜਿਹੜਾ ਨਸ਼ੇ ਤੋਂ ਬਚਾਅ ਵੀ ਕੀਤਾ।
ਉਹ ਸਕੂਨ ਜੀ।
ਬੱਚਾ ਜਾਂ ਕੋਈ ਬੜਾ ਜਾਂ ਕੋਈ ਸਾਡੀ ਭੈਣ ਨਸ਼ੇ ਤੇ ਲੱਗ ਕਿਉਂ ਰਹੀ ਹੈ, ਲੱਗ ਕਿਉਂ ਜਾਂਦੀ ਨੇ?
ਸਭ ਤੋਂ ਪਹਿਲਾ ਮੁੱਖ ਕਾਰਨ ਹੈਗਾ ਜੀ, ਜਦੋਂ ਅਸੀਂ ਆਪਦੇ ਘਰਾਂ ਦੇ ਵਿੱਚ ਕੋਈ ਫਰਜ਼ ਕਰ ਲਓ ਪਾਰਟੀ ਰੱਖ ਲਈ, ਕੋਈ ਅਸੀਂ ਛੋਟੀ ਜਿਹੀ ਸੈਲੀਬ੍ਰੇਸ਼ਨ ਰੱਖ ਲਈ, ਉਹ ਜਵਾਕ ਦੇਖਦਾ ਵੀ ਯਾਰ ਸਾਡੇ ਜਿਹੜੇ ਵੱਡੇ ਨੇ ਉਹ ਗਲਾਸ 'ਚ ਪਾ ਕੇ ਕੁਛ ਪੀਂਦੇ ਨੇ ਤੇ ਉਦੋਂ ਬਾਅਦ ਬੜੇ ਖਿੜੇ ਖਿੜੇ ਫਿਰਦੇ ਆ। ਘਰੇ ਤਾਂ ਬਾਪੂ ਗਾਲਾਂ ਕੱਢੀ ਜਾਂਦਾ ਸੀ ਮਾਂ ਨੂੰ ਵੀ ਲੇਟ ਕਰਤਾ ਲੇਟ ਕਰਤਾ, ਹੁਣ ਉਹੀ ਮਾਂ ਨੂੰ ਜੱਫੀਆਂ ਪਾਈ ਜਾਂਦਾ, ਇਹ ਇਹਨੇ ਕੀ ਪੀਤਾ?
ਹੂੰ ਹੂੰ
ਉਹ ਕਿਉਰਿਓਸਿਟੀ ਜਿਹੜੀ ਦਿਮਾਗ 'ਚ ਆ ਗਈ। ਫਿਰ ਉਦੋਂ ਬਾਅਦ ਜਦੋਂ ਉਹ ਜਵਾਕ ਨੇ ਕਹਿਣਾ ਵੀ ਘਰੇ ਤਾਂ ਆਪਾਂ ਕੇਕ ਕੱਟ ਲਿਆ ਡੈਡੀ, ਹੁਣ ਮੈਂ ਆਪਦੇ ਦੋਸਤਾਂ ਨਾਲ ਕੇਕ ਕੱਟ ਲਾਂ। ਤੇ ਜਵਾਕਾਂ ਦੇ ਵਿੱਚ ਆਪਾਂ ਸਾਰੇ ਹੀ ਉਮਰਾਂ 'ਚੋਂ ਲੰਘੇ ਆ। ਇਹ ਅਕਸਰ ਹੀ ਹੁੰਦਾ ਵੀ ਜਿਹੜਾ ਗਰੁੱਪ ਆ ਉਹਦੇ ਤੋਂ ਦੋ ਪੈੜ ਅੱਗੇ ਵਾਲਾ ਇੱਕ ਬੰਦਾ ਵਿੱਚ ਹੁੰਦਾ ਹੀ ਹੁੰਦਾ, ਜਿਹੜਾ ਸਾਰਿਆਂ ਦਾ ਉਸਤਾਦ ਹੁੰਦਾ। ਉਹ ਬੰਦਾ ਕਹਿੰਦਾ ਬਾਈ ਜੀ ਤੁਸੀਂ ਕਦੇ ਬੀਅਰ ਪੀ ਕੇ ਦੇਖੀ? ਬਾਕੀ ਸਾਰੇ ਕਹਿੰਦੇ ਨਹੀਂ। ਉਹ ਤੁਸੀਂ ਤਾਂ ਝਾਊ ਬੱਚੇ ਹੋ ਯਾਰ, ਤੁਸੀਂ ਤਾਂ ਹਜੇ ਬੱਚੇ ਹੀ ਹੋ। ਉਹ ਬੱਚਾ ਈਗੋ ਤੇ ਲੈ ਗਿਆ। ਉਹ ਬੱਚਾ ਕਹਿੰਦਾ ਯਾਰ ਅਸੀਂ ਬੱਚੇ ਹੀ ਆ, ਹੈਗਾ ਤਾਂ ਤੂੰ ਵੀ ਬੱਚਾ ਹੀ ਆ। ਉਹ ਕਹਿੰਦਾ ਨਹੀਂ ਨਹੀਂ ਮੈਂ ਬੱਚਾ ਨਹੀਂ, ਮੈਂ ਤਾਂ ਬੀਅਰ ਪੀਣਾ। ਉਹ ਕਹਿੰਦਾ ਅੱਛਾ ਇਹ ਤਾਂ ਅਸੀਂ ਵੀ ਪੀ ਲਾਂਗੇ, ਲਿਆ।
ਹੂੰ
ਫਿਰ ਕੰਮ ਜਿਹੜਾ ਸਵਰਨਾ ਸੀ ਉਹ ਵਿਗੜ ਗਿਆ।
ਓਕੇ,
ਔਰ ਇਹਦੇ ਵਿੱਚ ਨਲਾਇਕੀ ਕਿੱਥੇ ਆ ਵੀ ਜੇਕਰ ਅਸੀਂ ਪਹਿਲੇ ਦਿਨ ਹੀ ਜਵਾਕ ਨੂੰ ਦੱਸਿਆ ਹੁੰਦਾ ਵੀ ਕਾਕਾ ਇਹਨੂੰ ਬੀਅਰ ਕਹਿੰਦੇ ਆ, ਤੇ ਜੇ ਕੋਈ ਤੈਨੂੰ ਕਹੇ ਵੀ ਬੀਅਰ ਨਹੀਂ ਪੀ ਸਕਦਾ ਤਾਂ ਤੂੰ ਝਾਊ ਆ, ਤਾਂ ਜਵਾਬ ਇਹ ਰੱਖਣਾ ਅਸੀਂ ਝਾਊ ਹੀ ਆ ਜੀ, ਅਸੀਂ ਝਾਊ ਹੀ ਚੰਗੇ ਆ।
ਕੀ ਬਾਤ ਹੈ, ਕੀ ਬਾਤ ਹੈ, ਕੀ ਬਾਤ ਹੈ।
ਪਰ ਉਹ ਝਾਊ ਦਾ ਲੇਬਲ ਨਾ ਲੱਗ ਜੇ, ਅਸੀਂ ਕਈ ਪੜਾਅ ਫੜ ਲਏ।
ਹੂੰ
ਤੇ ਮੈਂ ਅੱਜ ਕਹਿੰਦਾ ਜੀ, ਜਿਹੜਾ ਬੰਦਾ ਨਸ਼ੇ ਕਰਦਾ ਉਹ ਤੋਂ ਵੱਡਾ ਝਾਊ ਲੱਭ ਕੇ ਦਿਖਾਓ ਵੀ ਉਹ ਬੰਦਾ ਬਿਨਾਂ ਨਸ਼ੇ ਕਰੇ ਬਿਨਾਂ ਉਹ ਤੋਂ ਪਲਾਂਘ ਨਹੀਂ ਪੱਟੀ ਜਾ ਰਹੀ।
ਸਹੀ ਗੱਲ ਹੈ, ਸਹੀ ਗੱਲ।
ਉਹ ਬੰਦਾ ਕਾਹਦਾ ਹੋਇਆ? ਉਹ ਕਿਹੜੀ ਘਰ ਦੀ ਗਰੀਬੀ ਚੱਕ ਲੂਗਾ? ਉਹ ਕੀ ਆਪਦੇ ਮਾਂ-ਬਾਪ ਦੇ ਸੁਪਨੇ ਪੂਰੇ ਕਰ ਲੂਗਾ?
ਹੂੰ ਠੀਕ।
ਕੀ ਉਹ ਆਪਦਾ ਬੁਢਾਪਾ ਸਵਾਰ ਲੂਗਾ?
ਹੂੰ
ਸਾਰਾ ਪੈਸਾ ਤਾਂ ਨਸ਼ੇ ਦੇ ਵਿੱਚ ਲੱਗ ਰਿਹਾ ਵਾ।
ਫਿਰ ਹੱਲ ਕਿਵੇਂ ਕਰਦੇ ਹੋ ਇਹਨਾਂ ਦਾ, ਸਾਰਿਆਂ ਮਾਮਲਿਆਂ ਦਾ ਹੱਲ ਕਿਵੇਂ ਕਰਦੇ ਹੋ? ਬਹੁਤ ਵਾਰ ਹੁੰਦਾ ਜੀ ਜਿਹੜੇ ਨਸ਼ੇੜੀ ਹੈਗੇ ਨੇ, ਤੋੜ ਬੜੀ ਲੱਗਦੀ ਹੈ, ਕਿਸੇ ਦਾ ਸਿਰ ਘੁੰਮਦਾ, ਕਿਸੇ ਦੀਆਂ ਲੱਤਾਂ ਕੰਬਦੀਆਂ ਨੇ, ਕਿਸੇ ਦਾ ਹੱਥ ਕੰਬਦਾ, ਕਿਸੇ ਨੂੰ ਭੁੱਖ ਨਹੀਂ ਲੱਗਦੀ, ਕਿਸੇ ਨੂੰ ਪਿਆਸ ਨਹੀਂ ਲੱਗਦੀ, ਕਿਸੇ ਨੂੰ ਕਬਜ਼ ਹੋਈ ਪਈ ਹੈ, ਕਿਸੇ ਦਾ ਪੇਟ ਖਰਾਬ ਹੋ ਜਾਂਦਾ। ਫਿਰ ਇਹਨਾਂ ਸਾਰਿਆਂ ਦਾ ਮਾਮਲਿਆਂ ਦਾ ਹੱਲ, ਅਗਰ ਤੁਸੀਂ ਨਸ਼ਿਆਂ ਤੋਂ ਬਚਾਉਣ ਦੀ ਗੱਲ ਕਰਦੇ ਹੋ ਤੇ ਫਿਰ ਉਹਦਾ ਹੱਲ ਕਿਵੇਂ ਹੁੰਦਾ?
ਫਾਰੂਕੀ ਜੀ, ਮੈਂ ਇੱਕ ਗੱਲ ਕਹਿਣਾ ਜੀ, ਜਿਹੜਾ ਬੰਦਾ ਨਸ਼ੇ ਦੀ ਚਪੇਟ 'ਚ ਆ ਗਿਆ ਨਸ਼ਾ ਛੱਡਿਆ ਨਹੀਂ ਜਾਣਾ, ਨਸ਼ੇ ਤੋਂ ਬਚਿਆ ਜਾਣਾ, ਪਹਿਲੀ ਗੱਲ, ਰੂਲ ਨੰਬਰ ਹੀ ਇੱਕ ਆ।
ਠੀਕ ਹੈ।
ਦੂਜੀ ਗੱਲ, ਜਦੋਂ ਤੁਹਾਡਾ ਮਨ ਬਣ ਗਿਆ ਵੀ ਠੀਕ ਹੈ ਜੀ, ਸਾਡੇ ਕੋਲੇ ਕਈ ਯੂਥ ਆਉਂਦੀ ਆ, ਉਹ ਕਹਿੰਦੇ ਜੀ ਮੈਂ ਚਿੱਟਾ ਲਾਉਣਾ ਹੁੰਦਾ, ਤੇ ਅਸੀਂ ਉਹਨਾਂ ਨੂੰ ਕਹਿੰਦੇ ਆ ਵੀ ਫਿਰ ਛੱਡਣਾ ਕਾਹਨੂੰ ਆ? ਕਹਿੰਦੇ ਨਹੀਂ ਜੀ ਹੁਣ ਅੱਕ ਗਏ, ਬਰਬਾਦੀ ਦਿਖਦੀ ਆ, ਘਰ ਦੇ ਭਾਂਡੇ ਵੇਚਣ ਲੱਗ ਗਏ। ਪਰ ਜਿਹੜੇ ਮਾਂ-ਬਾਪ ਧੱਕੇ ਨਾਲ ਛਡਾਉਣਾ ਚਾਹੁੰਦੇ ਨੇ, ਉਹ ਮੈਂ ਗੱਲ ਬੜੀ ਸਪਸ਼ਟ ਕਰਦਾ ਆ, ਇਹ ਦੇਖੋ ਏਡਾ ਵੱਡਾ ਵਹਿਮ ਨਾ ਪਾਲੋ ਵੀ ਤੁਸੀਂ ਆਪਦੇ ਜਵਾਕ ਦਾ ਨਸ਼ਾ ਛਡਾ ਲਓਗੇ। ਜਦੋਂ ਤੱਕ ਤੁਹਾਡਾ ਜਵਾਕ ਨਹੀਂ ਕਹਿੰਦਾ ਵੀ ਭਾਈ ਮੈਂ ਫਸ ਗਿਆ, ਮੈਂ ਗੰਦੀ ਦਲਦਲ 'ਚ ਫਸਿਆ, ਮੈਨੂੰ ਬਾਹਰ ਨਿਕਲਣਾ ਵਾ।
ਕੱਢਣ ਦਾ ਕੀ ਰਾਹ ਹੈ ਤੁਹਾਡੇ ਕੋਲ?
ਕੱਢਣ ਦਾ ਰਾਹ ਇਹ ਆ ਫਰੂਕੀ, ਜਦੋਂ ਸਾਡੇ ਕੋਲੇ ਆਉਂਦੇ ਨੇ ਤਾਂ ਉਸ ਵਕਤ ਅਸੀਂ ਦੇਖਦੇ ਹਾਂ ਵੀ ਉਹਨਾਂ ਨੂੰ ਅਸੀਂ ਟੋਟਲ ਮੈਨ ਦਾ ਸਹਾਰਾ ਦਿੰਦੇ ਹਾਂ।
ਉਹ ਕਾਹਦੇ ਵਾਸਤੇ?
ਟੋਟਲ ਮੈਨ ਬੇਸਿਕ, ਇਹਦੇ ਵਿੱਚ ਬੇਸਿਕ ਵਿਟਾਮਿਨਸ ਨੇ, ਬੇਸਿਕ ਮਿਨਰਲਸ ਨੇ, ਜੜੀ ਬੂਟਿਆਂ ਦੇ ਨਾਲ ਇਹ ਤਿਆਰ ਹੁੰਦਾ ਔਰ ਇਹ ਚਾਕਲੇਟ ਫਲੇਵਰ ਦੇ ਵਿੱਚ ਰੱਖਿਆ ਜਾਂਦਾ ਤਾਂ ਕਿ ਟੇਸਟ ਦੇ ਵਿੱਚ ਬੰਦੇ ਨੂੰ ਕੋਈ ਵੀ ਇੱਦਾਂ ਨਾ ਲੱਗੇ, ਔਰ ਇਹ ਸਵਾਦ ਇੰਨਾ ਕੁ ਜ਼ਿਆਦਾ ਵੀ ਬੰਦਾ ਕਹਿੰਦਾ ਜੀ ਮੈਂ ਤਾਂ ਖਾਣਾ ਨਾ ਛੱਡ। ਫਿਰ ਦੂਜੀ ਗੱਲ, ਇਕੱਲਾ ਇਹ ਨਹੀਂ ਹੈਗਾ ਜਿਹੜਾ ਬੰਦਾ ਨਸ਼ਾ ਕਰਦਾ ਉਹਦੇ ਵਾਸਤੇ ਆ, ਮੈਂ ਕੋਈ ਨਸ਼ਾ ਨਹੀਂ ਕਰਦਾ, ਮੈਂ ਖਾ ਸਕਦਾ।
ਠੀਕ ਹੈ।
ਸੋ ਜੇ ਕੋਈ ਇਸ ਤਰ੍ਹਾਂ ਦੀ ਦਿੱਕਤ ਹੋਵੇ ਵੀ ਇਕੱਲਾ ਨਸ਼ੇ ਵਾਲਾ ਖਾ ਸਕਦਾ, ਫਿਰ ਤਾਂ ਗੱਲ ਗਲਤ ਆ। ਇਹ ਹਰ ਬੰਦਾ ਖਾ ਸਕਦਾ। ਪਰ ਅਸੀਂ ਤੋੜ ਫਰੂਕੀ ਜੀ, ਤੋੜ ਦੇਖੋ ਸਾਰੀ ਮਾਨਸਿਕ ਤੌਰ ਤੇ, ਜਦੋਂ ਤੁਹਾਡਾ ਮਾਨਸਿਕ ਤੌਰ ਤੇ ਮੁੱਦਾ ਕਲੀਅਰ ਹੋ ਗਿਆ ਵੀ ਅੱਜ ਤੋਂ ਬਾਅਦ ਜੀਭ ਤੇ ਨਸ਼ਾ ਨਹੀਂ ਜਾਣ ਦੇਣਾ, ਅੱਕ ਗਏ, ਫਿਰ ਸਾਰਾ ਸਟੈਪ ਹੱਲ ਸ਼ੁਰੂ ਹੋ ਜਾਊਗਾ ਵੀ ਤੁਹਾਨੂੰ ਗੁੱਡ health ਪਾਊਚ ਦੇਵਾਂਗੇ, ਉਹਦੇ ਨਾਲ ਅਸੀਂ ਤੁਹਾਨੂੰ ਟੋਟਲ ਮੈਨ ਦੇਵਾਂਗੇ, ਉਹਦੇ ਨਾਲ ਜਿਹੜਾ ਆਪਣਾ ਮਹਾਰਾਜਾ ਸ਼ਾਹੀ ਸ਼ਰਬਤ ਹੈ, ਕਿਉਂਕਿ ਬਾਡੀ ਦੇ ਵਿੱਚ ਕਿੰਨੇ ਤਰ੍ਹਾਂ ਦੇ ਬੈਡ ਬੈਕਟੀਰੀਆ, ਬੈਡ ਐਂਜ਼ਾਈਮਸ ਪਏ ਨੇ, ਉਹ ਸਾਰੇ ਨੂੰ ਆਪਾਂ ਡੀਟੌਕਸ ਕਰਾਂਗੇ।
ਤੋੜ ਨਹੀਂ ਲੱਗੂ। ਹੂੰ
ਉਹ ਜਦੋਂ ਡੀਟੌਕਸ ਹੋ ਗਿਆ ਤੇ ਬੰਦਾ ਕਹਿੰਦਾ ਜੀ ਮੈਨੂੰ ਤਾਂ ਤੋੜ ਹੀ ਨਹੀਂ ਲੱਗੀ।
ਹੂੰ
ਬੰਦੇ ਕਹਿੰਦੇ ਅਸੀਂ ਸਵੇਰੇ ਉੱਠ ਕੇ ਕੰਮ ਤੇ ਚੱਲ ਜਾਂਗੇ ਜੀ, ਨਸ਼ਾ ਛੱਡ ਦਿੰਦੇ ਹਾਂ। ਹੁਣ ਆਹ ਮੈਂ ਤੁਹਾਡੇ ਸਾਹਮਣੇ ਲਈ ਆ, ਮੈਂ ਖਾ ਲੈਂਦਾ ਜੀ,
ਠੀਕ ਹੈ,
ਕੋਈ ਦਿੱਕਤ ਵਾਲੀ ਗੱਲ ਨਹੀਂ।
ਠੀਕ ਹੈ।
ਮਸਲਾ ਇਹ ਆ, ਤੁਹਾਡਾ ਮਨ ਹੈਗਾ,
ਹੂੰ
ਬਗੈਰ ਮਨ ਤੋਂ ਤੁਸੀਂ ਕਿਸੇ ਨਾਲ ਧੱਕਾ ਕਰੋਗੇ, ਉਹ ਧੱਕਾ ਇੱਕ ਗੱਲ ਯਾਦ ਰੱਖਿਓ, ਚਪੇੜ ਬਣ ਕੇ ਪੁੱਠਾ ਵੱਜਣਾ।
ਜੀ ਜੀ। ਅੱਛਾ, ਇਹ ਦੱਸੋ ਵੀ ਜਦੋਂ ਤੁਸੀਂ ਕਿਸੇ ਦਾ ਨਸ਼ਾ ਛੁਡਾਉਂਦੇ ਤਾਂ ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਪੈਂਦਾ, ਜਾਂ ਜਦੋਂ ਤੁਸੀਂ ਕਿਸੇ ਦਾ ਨਸ਼ੇ ਨੂੰ ਨਸ਼ੇ ਦੀ ਦਲਦਲ ਦੇ ਵਿੱਚੋਂ ਕੱਢਦੇ ਹੋ, ਕਿਹੜੀ ਗੱਲਾਂ ਦਾ ਖਾਸ ਕਰਕੇ ਤੁਸੀਂ ਧਿਆਨ ਰੱਖਣ ਦੀ ਉਹਨਾਂ ਨੂੰ ਗੱਲ ਕਰਦੇ ਹੋ?
ਫਰੂਕੀ ਜੀ, ਮੁੱਦਾ ਹੀ ਇੱਕ, ਸਿਰਫ ਇੱਕੋ ਹੀ ਪੁਆਇੰਟ ਆ, ਮਨ ਹੋਣਾ ਚਾਹੀਦਾ। ਸਾਡੀ ਪਹਿਲੀ ਸ਼ਰਤ ਹੀ ਇੱਕ ਆ, ਇੱਕੋ ਹੀ ਸ਼ਰਤ ਆ ਸਾਡੀ, ਤੁਹਾਡਾ ਮਨ ਹੈਗਾ। ਤੁਸੀਂ ਕਹਿ ਦੋ ਜੀ ਜੋਧਾ ਜੀ ਮੇਰਾ ਮਨ ਹੈਗਾ। ਸਾਡੇ ਕੋਲ ਹੁਣ ਮੈਂ ਤੁਹਾਨੂੰ ਇੱਕ ਛੋਟਾ ਐਗਜ਼ਾਮਪਲ ਦਊਂਗਾ। ਬਾਈ ਜੀ ਐਡਾ ਬੰਟਾ ਫੀਮ ਦਾ ਖਾਂਦੇ ਨੇ, ਪੰਜ ਸਟਾਂਗਾ ਮਹੀਨੇ ਦੀਆਂ ਖਾਂਦੇ ਨੇ ਫੀਮ ਦੀਆਂ।
ਹੂੰ
ਉਹ ਕਹਿੰਦੇ ਜੋਧਾ ਜੀ ਫੀਮ ਛੱਡਣੀ ਆ, ਮੈਂ ਕਿਹਾ ਛੱਡ ਦੂੰਗੀ ਜੀ, ਕੋਈ ਦਿੱਕਤ ਵਾਲੀ ਗੱਲ ਨਹੀਂ।
ਹੂੰ ਹੂੰ
ਪਰ ਜੋਧਾ ਜੀ ਅੱਜ ਤੋਂ ਬਾਅਦ ਫੀਮ ਜੀਭ ਤੇ ਨਹੀਂ ਜਾਂਦੀ।
ਹੂੰ
ਡੋਡੇ ਖਾਣ ਵਾਲੇ ਬੰਦੇ ਹੈਗੇ ਆ, ਸਮੈਕ ਪੀਣ ਵਾਲੇ ਬੰਦੇ ਹੈਗੇ ਆ, ਚਿੱਟਾ ਲਾਉਣ ਵਾਲੇ ਬੰਦੇ ਹੈਗੇ ਆ। ਉਹਨਾਂ ਨੇ ਇੱਕ ਗੱਲ ਕੀਤੀ, ਬਾਈ ਜੀ ਅੱਜ ਤੋਂ ਬਾਅਦ ਜੀਭ ਤੇ ਨਸ਼ਾ ਨਹੀਂ ਜਾਣਾ ਚਾਹੀਦਾ, ਪਰ ਤੋੜ ਨਾ ਵੱਜੇ, ਪਿੰਜਣੀਆਂ ਨਾ ਖੁਸਣ, ਮੋਢੇ ਨਾ ਦੁਖਣ, ਨੱਕ ਚੋਂ ਪਾਣੀ, ਅੱਖਾਂ ਚੋਂ ਪਾਣੀ, ਕੰਨਾਂ 'ਚ ਸਾਂ ਸਾਂ ਦੀ ਦਿੱਕਤ ਨਾ ਆਵੇ।
ਹੂੰ ਹੂੰ
ਮੈਂ ਕਿਹਾ ਕੋਈ ਦਿੱਕਤ ਨਹੀਂ ਆਉਂਦੀ, ਉਹ ਅਸੀਂ ਸਾਂਭ ਲਾਂਗੇ।
ਜੀ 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 ਜੀ।
ਮਾਨਸਿਕ ਤੌਰ ਤੇ ਤੁਸੀਂ ਕਾਇਮ ਰਹਿਣਾ। ਹੁਣ ਦੂਜੇ ਪਾਸੇ ਇੱਕ ਬੰਦੇ ਹੈਗੇ ਨੇ, ਉਹ ਕਹਿੰਦੇ ਆ ਬਾਈ ਜੀ ਅਸੀਂ ਤਿੰਨ ਮਹੀਨੇ ਦੇ ਵਿੱਚ ਇੱਕ ਸਟਾਂਗ ਖਾਂਦੇ ਹਾਂ, ਜੋਧਾ ਜੀ ਅਟੈਕ ਤਾਂ ਨਹੀਂ ਆ ਜਾਊਗਾ, ਤਾਂ ਉਹਨਾਂ ਲੋਕਾਂ ਦਾ ਹੌਸਲਾ ਹੀ ਨਹੀਂ ਪੈ ਰਿਹਾ।
ਹੂੰ ਹੂੰ
ਬੰਟਾ ਖਾਣ ਵਾਲਾ ਕਹਿੰਦਾ ਜੋਧਾ ਜੀ ਅੱਜ ਤੋਂ ਬਾਅਦ ਜੀਭ ਤੇ ਨਸ਼ਾ ਨਹੀਂ ਜਾਊਗਾ, ਤੇ ਜਮਾ ਤੀਲੀ ਦੇ ਪਿੱਛੇ ਲਾ ਕੇ ਖਾਣ ਵਾਲਾ ਘਬਰਾਈ ਜਾਂਦਾ ਵੀ ਨਸ਼ਾ ਛੱਡਾਂ ਕਿ ਨਾ ਛੱਡਾਂ।
ਹੂੰ
ਸੋ ਬੜੇ ਲੋਕ ਨੇ ਜਿਹੜੇ ਨਸ਼ੇ ਦੀ ਦਲਦਲ ਚੋਂ ਬਾਹਰ ਆਉਣਾ ਚਾਹੁੰਦੇ ਆ, ਪਰ ਸੱਤਰ ਪਰਸੈਂਟ ਲੋਕਾਂ ਨੂੰ ਇਹ ਵਹਿਮ ਆ ਵੀ ਜਿੱਦਾਂ ਹੀ ਨਸ਼ਾ ਛੱਡਿਆ ਕੋਈ ਨਾ ਕੋਈ ਬਿਮਾਰੀ ਲੱਗੂਗੀ।
ਹੂੰ
ਬਹੁਤ ਸਾਰੇ ਲੋਕ ਨੇ ਜਿਹੜੇ ਸਾਡੇ ਨਾਲ, ਮੈਂ ਤੁਹਾਨੂੰ ਬਕਾਇਦਾ ਫੋਨ ਤੇ ਗੱਲ ਕਰਾ ਸਕਦਾ, ਆਪਣੇ ਇੱਕ ਬਾਈ ਜੀ ਸਾਡੇ, ਜੇ ਤੁਸੀਂ ਕਹਿੰਦੇ ਹੋ ਤਾਂ ਆਪਾਂ ਔਨ ਕੈਮਰਾ ਵੀ ਦਿਖਾ ਸਕਦੇ, ਜਿਨ੍ਹਾਂ ਨੇ ਇਸ ਦਲਦਲ ਚੋਂ ਬਾਹਰ ਪੈਰ ਰੱਖਿਆ, ਪਰ ਰੱਖਿਆ ਉਦੋਂ ਜਦੋਂ ਉਹਨਾਂ ਦਾ ਮਨ ਸੀ।
ਜੀ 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 ਆਏ ਹੋਏ ਨੇ ਓਪੀਡੀ 'ਚ?
ਆਏ ਹੋਏ ਨੇ, ਮੈਂ ਜੇ ਕਹਿੰਦੇ ਮਿਲਾ ਦਿੰਦੇ।
ਜੀ ਜੀ, ਮਿਲਾ ਦਿਓ। ਅੱਛਾ, ਇੱਕ ਗੱਲ ਹੋਰ ਫਿਰ ਜਾਂਦੇ ਜਾਂਦੇ ਇੱਕ ਸਾਡਾ ਜਿਹੜਾ ਉਹਨਾਂ ਨਾਲ ਵੀ ਅਸੀਂ ਮਿਲਾਂਗੇ, ਉਹਨਾਂ ਦਾ ਤਜਰਬਾ ਵੀ ਅਸੀਂ ਤੁਹਾਡੇ ਕੋਲੋਂ ਸਮਝਾਂਗੇ। ਇਹ ਦੱਸੋ ਵੀ ਜਿਹੜਾ ਤੁਹਾਡਾ ਨੁਸਖਾ ਫਾਰਮੂਲਾ ਇਹ ਇਸਤੇਮਾਲ ਕਰਨਾ ਸ਼ੁਰੂ ਕਰ ਦੇਗਾ, ਕਿੰਨੇ ਦਿਨਾਂ 'ਚ ਨਸ਼ੇ ਦੇ ਦਲਦਲ 'ਚੋਂ ਉਹ ਬਚਣਾ ਸ਼ੁਰੂ ਹੋ ਜਾਏਗਾ, ਦਲਦਲ ਦੇ ਵਿੱਚੋਂ ਨਿਕਲ ਆਏਗਾ?
ਫਾਰੂਕੀ ਜੀ, ਪੰਦਰਾਂ ਦਿਨ ਬਾਅਦ ਤੁਸੀਂ ਡੋਪ ਟੈਸਟ ਕਰਾ ਲਿਓ। ਅੱਜ ਆਪਦਾ ਡੋਪ ਟੈਸਟ ਕਰਾ ਲਓ, ਪੰਦਰਾਂ ਦਿਨ ਬਾਅਦ ਡੋਪ ਟੈਸਟ ਕਰਾ ਲਿਓ। ਡੋਪ ਟੈਸਟ ਤੋਂ ਉੱਤੇ ਦੀ ਸਰਟੀਫਿਕੇਟ ਕੋਈ ਨਹੀਂ ਮਿਲ ਸਕਦਾ ਤੁਹਾਨੂੰ।
ਠੀਕ ਹੈ,
ਤੁਸੀਂ ਡੋਪ ਟੈਸਟ ਕਰੋ, ਤੁਹਾਡੇ ਮੂਹਰੇ ਰਿਜ਼ਲਟ ਆ ਜਾਣਾ ਵੀ ਕਿੰਨੇ ਕੁ ਪਰਸੈਂਟ ਅਸੀਂ ਥੱਲੇ ਆ ਗਏ, ਜਿਸ ਕੀ ਸਾਡੇ ਸਰੀਰ ਦੇ ਵਿੱਚ ਨਸ਼ਾ ਬੋਲਦਾ ਵੀ ਆ ਪੰਦਰਾਂ ਦਿਨ ਬਾਅਦ।
ਠੀਕ ਹੈ, ਜੀ ਜੀ,
ਔਰ ਇਹ ਰਿਜ਼ਲਟ ਉਦੋਂ ਆਉਣਾ ਜਦੋਂ ਤੁਹਾਡਾ ਮਨ ਕਾਇਮ ਆ। ਔਰ ਇਹ ਗੱਲ ਮੈਂ ਬਿਲਕੁਲ ਸਪਸ਼ਟ ਕਹਿਣਾ, ਡਿਸਕਲੇਮਰ ਤੁਸੀਂ ਇਹਨੂੰ ਸਮਝ ਲਓ, ਇਹ ਕੰਮ ਨਾ ਹੋਵੇ ਵੀ ਘਰਦਿਆਂ ਦੇ ਨਾਲ ਆ ਕੇ ਦਵਾਈ ਵੀ ਲੈ ਲਈ ਤੇ ਮੁੜ ਕੇ ਤੁਸੀਂ ਕਹੋ ਜੀ ਮੈਂ ਆਪਦਾ ਚਿੱਟਾ ਵੀ ਲਾਈ ਚੱਲਾਂ।
ਠੀਕ ਹੈ, ਹੂੰ, ਜੀ ਜੀ ਜੀ।
ਸੋ ਇਹ ਦੋਨੇ ਪਾਸੇ ਪਲੀਜ਼ ਪੈਸੇ ਨਾ ਪੱਟਿਓ, ਮਨ ਬਣਾਓ, ਇੱਕ ਪਾਸੇ ਆ ਕੇ ਆਪਦਾ ਹੱਲ ਲਓ, ਆਪਦਾ ਟਰੀਟਮੈਂਟ ਲਓ, ਤੁਸੀਂ ਬਿਲਕੁਲ ਠੀਕ ਹੋ ਜਾਓਗੇ।
ਅੱਛਾ, ਮਿਲ ਕੇ
ਔਰ ਜਿਹੜੇ ਬੰਦੇ ਕਹਿੰਦੇ ਵੀ ਅਸੀਂ ਜੀ ਚਾਰ ਸਟਾਂਗਾ ਖਾ ਜਾਂਦੇ ਜੋਧਾ ਜੀ ਛੱਡ ਦਾਂਗੇ, ਅੱਜ ਤਾਂ ਪੰਜ ਕਿਲੋ ਡੋਡੇ ਖਾ ਜਾਂਦੇ ਜੋਧਾ ਜੀ ਛੱਡ ਦਾਂਗੇ, ਤਾਂ ਮੈਂ ਤੁਹਾਨੂੰ ਕਹਿਣਾ ਜੀ ਤੁਹਾਨੂੰ ਤੁਹਾਡੀ ਡੋਜ਼ ਤੋਂ ਵੱਧ ਡੋਜ਼ ਵਾਲੇ ਬੰਦੇ ਨਾਲ ਫੋਨ ਤੇ ਗੱਲ ਕਰਾ ਦਾਂਗੇ ਤੇ ਉਹ ਕਹੂਗਾ ਬਾਈ ਜੀ ਕਿਹੜੀ ਗੱਲੋਂ ਘਬਰਾਈ ਜਾਂਦੇ ਹੋ।
ਜੀ ਜੀ
ਸੋ ਮਾਈਂਡ ਸੈਟ ਸਭ ਤੋਂ ਮੁੱਖ ਆ, ਤੁਸੀਂ ਮਨ ਬਣਾ ਕੇ ਆਓ। ਨਸ਼ਾ ਛੱਡਣਾ ਮਤਲਬ ਨਸ਼ਾ ਛਡਾਇਆ ਤਾਂ ਜਾ ਨਹੀਂ ਸਕਦਾ, ਪਰ ਨਸ਼ੇ ਤੋਂ ਬਚਣ ਦਾ ਜਿਹੜਾ ਤਰੀਕਾ ਵਾ ਤੇ ਉਹਦੀ ਜਿਹੜੀ ਤੋੜ ਨੇ ਉਹ ਸਾਰਿਆਂ ਤੋਂ ਬਾਹਰ ਨਿਕਲਣਾ ਬੜਾ ਸੌਖਾ।
ਜੀ ਜੀ। ਤੁਸੀਂ ਕਿਹੜੇ ਦਿਨ ਮਿਲਦੇ ਹੋ ਇੱਥੇ, ਅਗਰ ਕਿਸੇ ਨੇ ਮਿਲਣਾ, ਮਿਲ ਕੇ ਆਪਣੀ ਕੋਈ ਡਿਸਕਸ਼ਨ ਕਰਨੀ ਹੈ?
ਤੁਸੀਂ ਰੋਜ਼ਾਨਾ ਤੁਹਾਨੂੰ ਦਿੱਤੇ ਗਏ ਨੰਬਰ ਤੇ ਤੁਸੀਂ ਕਾਲ ਕਰੋ, ਰੋਜ਼ਾਨਾ ਸਵੇਰੇ ਨੌ ਵਜੇ ਤੋਂ ਲੈ ਕੇ ਸ਼ਾਮ ਨੂੰ ਸਾਢੇ ਸੱਤ ਵਜੇ ਤੱਕ ਦਫ਼ਤਰ ਖੁੱਲ੍ਹਾ ਹੀ ਹੁੰਦਾ।
ਐਡਰੈਸ ਕੀ ਹੈ ਜੀ ਇੱਥੇ?
ਸਾਡਾ ਗਿੱਲਾਂ ਵਾਲੀ ਨਹਿਰ ਦੇ ਉੱਤੇ ਜੀ ਡਾਕਟਰ ਜੇਡੀ ayurveda ਵਾ। ਜਦੋਂ ਤੁਸੀਂ ਦੋਰਾਹੇ ਤੋਂ ਦੁੱਗਰੀ ਵੱਲ ਨੂੰ ਜਾਂਦੇ ਹੋ ਤਾਂ ਮੇਨ ਨਹਿਰ ਦੇ ਉੱਤੇ ਹੀ ਆ ਡਾਕਟਰ ਜੇਡੀ ayurveda, ਵੈਸੇ ਦੂਰੋਂ ਹੀ ਦਿਖ ਜਾਂਦਾ ਜੀ।
ਜੀ ਜੀ ਜੀ
ਸੋ ਇੱਥੇ ਤੁਸੀਂ ਆ ਕੇ ਜੀ ਸੱਦ ਕੇ ਆਪਦੀ ਦਿੱਕਤ ਪਰੇਸ਼ਾਨੀ ਦੱਸ ਸਕਦੇ ਹੋ। ਸਾਡੀ ਬਹੁਤ ਵੱਡੀ ਟੀਮ ਆ, ਉਹ ਟੀਮ ਵੀ ਤੁਹਾਡੀ ਸਹਾਇਤਾ ਕਰੇਗੀ। ਔਰ ਜਿੰਨੇ ਵੀ ਇਹਦੇ ਨਾਲ ਰਲਦੇ ਮਿਲਦੇ ਰੋਗ ਹੋਣਗੇ, ਬੜੇ ਲੋਕਾਂ ਨੂੰ ਵਹਿਮ ਪਤਾ ਕੀ ਹੈ ਫਰੂਕੀ ਜੀ, ਵੀ ਬਾਈ ਜੀ ਅਫੀਮ ਤਾਂ ਛੱਡ ਦਈਏ, ਗ੍ਰਸਤੀ ਜੀਵਨ 'ਚ ਤਾਂ ਨਹੀਂ ਪਰੇਸ਼ਾਨ ਹੋ ਜਾਂਗੇ।
ਜੀ
ਤੇ ਮੈਂ ਉਹਨਾਂ ਲੋਕਾਂ ਨੂੰ ਕਹਿਣਾ ਹੁੰਦਾ ਪਹਿਲਾਂ ਇੱਧਰ ਵਾਲਾ ਕੰਮ ਨਿਬੇੜ ਲਓ, ਦੂਜੇ ਕੰਮ ਦੇ ਵਿੱਚ ਅਸੀਂ ਤੁਹਾਡਾ ਸਾਥ ਹੰਡਰਡ ਪਰਸੈਂਟ ਦੇਵਾਂਗੇ, ਪਰ ਪਹਿਲਾ ਕੰਮ ਕੀ ਆ?
ਜੀ ਜੀ
ਮਨ ਬਣਾਓ।
ਮਨ ਜੀ ਜੀ ਜੀ।
ਮਨ ਬਿਨਾਂ ਕੋਈ ਕੰਮ ਨਹੀਂ ਹੋਣਾ, ਮਨ ਜੀਤੇ ਜਗਜੀਤ।
ਬਹੁਤ ਬਹੁਤ ਸ਼ੁਕਰੀਆ ਯੋਧਾ ਜੀ ਸਾਰੀ ਕੀਮਤੀ ਜਾਣਕਾਰੀ ਦੇਣ ਵਾਸਤੇ। ਸੋ ਬਾਹਰੋਂ ਬਾਈ ਜੀ ਬੁਲਾਏ ਨੇ ਇੱਕ, ਉਹਨਾਂ ਨਾਲ ਅਸੀਂ ਗੱਲਬਾਤ ਕਰਦੇ ਹਾਂ, ਸਮਝਣ ਦੀ ਕੋਸ਼ਿਸ਼ ਕਰਾਂਗੇ ਕੀ ਦਿੱਕਤ ਕੀ ਪਰੇਸ਼ਾਨੀ ਉਹਨਾਂ ਨੂੰ ਹੋਈ ਸੀ ਔਰ ਹੁਣ ਉਹਨਾਂ ਦੇ ਹਾਲਾਤ ਹੈਗੇ ਨੇ ਉਹ ਕਿੱਦਾਂ ਦੇ ਬਣੇ ਨੇ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਨਾਂ ਹੈ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ।
ਗਰੇ ਵਾਲੇ ਕਹਿੰਦੇ ਜੀ।
ਅੱਛਾ ਜੀ, ਤੇ ਕੀ ਪ੍ਰੋਬਲਮ ਹੋਈ ਸੀ?
ਮੈਂ ਨਸ਼ਾ ਕਰਦਾ ਸੀ ਜੀ, ਭੁੱਕੀ ਦਾ ਜੀ।
ਕਿਸ ਚੀਜ਼ ਦਾ? ਕਿੰਨੀ ਖਾਂਦੇ ਸੀ?
ਇੱਕ ਕਿੱਲੋ ਦੇ ਕਰੀਬ ਖਾ ਜਾਂਦਾ ਸੀ ਮਹੀਨੇ 'ਚ।
ਮਹੀਨੇ ਦੀ ਇੱਕ ਕਿਲੋ? ਕੰਮ ਕੀ ਕਰਦੇ ਹੋ?
ਕੰਮ ਖੇਤੀਬਾੜੀ ਦਾ ਹੀ ਕਰਦੇ ਸੀ।
ਤੇ ਫਿਰ ਇੰਨੀ ਅਮਾਉਂਟ?
ਅਮਾਊਂਟ ਬਸ ਦੁੱਧ ਦੁੱਧ ਪਾ ਕੇ ਚੱਲੀ ਜਾਂਦਾ ਸੀ ਜੀ।
ਅੱਛਾ, ਕਿਵੇਂ ਫਿਰ ਛੱਡੀ ਕਿਵੇਂ?
ਛੱਡੀ ਇਹਨਾਂ ਦੀ ਦਵਾਈ ਨਾਲ ਜੀ।
ਅੱਛਾ, ਕੀ ਖਿਲਾਇਆ ਸੀ ਇਹਨਾਂ ਨੇ?
ਇਹਨਾਂ ਨੇ ਉਹ ਪੌਚ ਖਿਲਾਏ ਸੀ ਜੀ।
ਅੱਛਾ, ਪੌਚ ਖਿਲਾਏ ਸੀ।
ਹਾਂਜੀ, ਨਾਲ ਟੋਟਲ ਮੈਨ ਦੀ ਡੱਬੀ ਦਿੱਤੀ ਸੀ, ਗੁੱਡ health ਦੇ।
ਉਹ ਕਿਹੜੇ ਨੇ ਜੀ? ਅੱਛਾ ਅੱਛਾ, ਗੁੱਡ health ਦੇ ਪੌਚ ਖਿਲਾਏ ਸੀ। ਯਾਨੀ ਆ ਆ ਚੀਜ਼ ਸੀ।
ਹਾਂਜੀ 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 ਹਾਂਜੀ।
ਇਹ ਇਹ ਕੀ ਕਰਦੇ ਨੇ ਜੀ?
ਇਹ ਬਿਲਕੁਲ ਤੋੜ ਤੋੜ ਨਹੀਂ ਲੱਗਣ ਦਿੰਦੇ ਜੀ, ਐਨਰਜੀ ਦਿੰਦੇ ਆ ਸਰੀਰ ਨੂੰ।
ਜੀ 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 ਜੀ। ਤੇ ਕਿੰਨੇ ਟਾਈਮ 'ਚ ਫਿਰ ਤੁਸੀਂ ਛੱਡਤਾ ਸੀ ਸਾਰਾ?
ਮੈਨੂੰ ਤਕਰੀਬਨ ਅਠਾਈ ਕੁ ਦਿਨ ਲੱਗੇ ਸੀ।
ਅਠਾਈ ਦਿਨਾਂ 'ਚ?
ਹਾਂਜੀ ਹਾਂਜੀ।
ਹੌਲੀ ਹੌਲੀ ਛੱਡੀ ਜਾਂ ਇੱਕਦਮ ਹੀ ਛੱਡਤਾ ਸੀ ਸਾਰਾ?
ਨਹੀਂ, ਮਾਲ ਤਾਂ ਬਿਲਕੁਲ ਹੀ ਬੰਦ ਕਰਤਾ ਸੀ, ਇਹ ਦਵਾਈ ਹੌਲੀ ਹੌਲੀ ਛੱਡੀ।
ਅੱਛਾ, ਦਵਾਈ ਹੌਲੀ ਹੌਲੀ ਛੱਡਤੀ ਤੇ ਮਾਲ ਇੱਕਦਮ।
ਹਾਂਜੀ
ਫਿਰ ਇਹ ਵੀ ਚੀਜ਼ ਤੁਹਾਨੂੰ ਖੋਈ ਸੀ?
ਹਾਂਜੀ ਹਾਂਜੀ।
ਇਹ ਕੀ ਚੀਜ਼ ਹੈ ਜੀ?
ਇਹ ਟੋਟਲ ਮੈਨ ਆ ਜੀ, ਚਮਨਪ੍ਰਾਸ।
ਅੱਛਾ, ਟੋਟਲ। ਅੱਛਾ ਅੱਛਾ, ਜੀ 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 ਜੀ।
ਹਾਂਜੀ।
ਅੱਛਾ, ਤੁਹਾਨੂੰ ਪਤਾ ਕਿਵੇਂ ਲੱਗਿਆ ਸੀ ਇਹਨਾਂ ਦਾ?
ਇਹ ਸਾਡੇ ਕੋਈ ਰਿਸ਼ਤੇਦਾਰ ਸੀ ਜੀ, ਉਹਨਾਂ ਨੇ ਪਹਿਲਾਂ ਇਹਨਾਂ ਤੋਂ ਦਵਾਈ ਲਈ ਸੀ।
ਅੱਛਾ
ਉਸ ਤੋਂ ਬਾਅਦ ਫਿਰ ਉਹਨਾਂ ਨੇ ਮੈਨੂੰ ਦੱਸਿਆ, ਮੈਂ ਆਇਆ।
ਅੱਛਾ, ਤੇ ਤੁਸੀਂ ਅਠਾਈ ਦਿਨਾਂ 'ਚ ਕਹਿ ਰਹੇ ਹੋ ਵੀ ਅਠਾਈ ਦਿਨਾਂ 'ਚ ਅਸੀਂ ਮਾਲ ਪਹਿਲੇ ਦਿਨ ਹੀ ਖਾਣਾ ਬੰਦ ਕਰਤਾ ਤੇ ਅਠਾਈ ਕੁ ਦਿਨ ਲੱਗੇ ਤੁਹਾਨੂੰ ਸਾਰਾ ਕੁਝ।
ਹਾਂਜੀ ਹਾਂਜੀ।
ਉਸ ਤੋਂ ਬਾਅਦ ਕੋਈ ਤੋੜ, ਕੋਈ ਤਕਲੀਫ ਬਾਈ ਜੀ?
ਬਿਲਕੁਲ ਹੀ ਨਹੀਂ, ਪਹਿਲੇ ਦਿਨ ਤੋਂ ਹੀ ਨਹੀਂ ਹੁੰਦਾ ਜੀ।
ਕੋਈ ਤੋੜ ਤਕਲੀਫ?
ਨਹੀਂ, ਬਿਲਕੁਲ ਹੀ ਨਹੀਂ।
ਅੱਛਾ, ਜਿਹੜੇ ਲੋਕ ਇਸ ਵੇਲੇ ਤੁਹਾਨੂੰ ਦੇਖ ਰਹੇ ਨੇ, ਤੁਹਾਡੇ ਬੱਚਿਆਂ ਵਰਗੇ ਵੀ ਤੁਹਾਨੂੰ ਵੇਖ ਰਹੇ ਨੇ, ਤੁਹਾਡੇ ਹਮ ਉਮਰ ਵੀ ਦੇਖ ਰਹੇ ਨੇ, ਤੁਹਾਡੇ ਤੋਂ ਵੱਡੇ ਵੀ ਤੁਹਾਨੂੰ ਦੇਖ ਰਹੇ ਨੇ, ਉਹਨਾਂ ਨੂੰ ਕੀ ਕਹੋਗੇ? ਤੁਹਾਡਾ ਤਜਰਬਾ ਕੀ ਹੈ ਜਿਹੜੀ ayurveda ਨਾਲ?
ਜੇ ਡੀ ਆਰ ਵੈਜ ਜੀ ਦਵਾਈ ਵਧੀਆ ਜੀ, ਆਉਣ ਆ ਕੇ ਆਹ ਦਵਾਈ ਲੈਣ ਜੀ, ਬਿਲਕੁਲ ਕੋਈ ਪ੍ਰੋਬਲਮ ਨਹੀਂ ਆਉਂਦੀ।
ਹੂੰ ਕੋਈ ਪ੍ਰੋਬਲਮ ਨਹੀਂ।
ਹਾਂਜੀ।
ਤੁਹਾਡਾ ਨਸ਼ੇ ਵਾਲਾ ਤਜਰਬਾ ਕੀ ਰਿਹਾ?
ਨਸ਼ੇ ਦਾ ਤਾਂ ਜੀ ਲੱਗੇ ਬਸ ਆਹੀ ਕੰਮਾਂ ਕਾਰਾਂ 'ਚ ਇੱਕ ਦੂਜੇ ਨੂੰ ਦੇਖ ਦੇਖ।
ਲੱਗੇ ਕਿਵੇਂ ਸੀ? ਹੂੰ
ਉਹਨੇ ਕਹਿਣਾ ਮੈਂ ਵੱਧ ਕੰਮ ਕਰਦਾ, ਦੂਜੇ ਨੇ ਕਹਿਣਾ ਮੈਂ ਵੱਧ ਕਰਦਾ।
ਅੱਛਾ, ਭੁੱਕੀ ਖਾ ਕੇ।
ਹਾਂਜੀ।
ਤੇ ਫਿਰ ਛੱਡਣ ਦਾ ਮਨ ਕਿਉਂ ਬਣਿਆ? ਛੱਡਣ ਦਾ ਮਨ ਕਿਉਂ ਬਣਿਆ?
ਮਨ ਹੁਣ ਤੰਗੀਆਂ ਫੰਗੀਆਂ ਜੀ, ਮਹਿੰਗਾਈ ਬਹੁਤ ਹੋ ਗਈ।
ਅੱਛਾ, ਜੀ ਜੀ ਜੀ, ਚਲੋ ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ।
ਹਾਂਜੀ।
ਸੋ ਤੁਸੀਂ ਦੇਖੋ, ਅਸੀਂ ਤੁਹਾਡੀ ਗੱਲਬਾਤ ਕਰਾਈ ਹੈਗੀ ਹੈ ਇਹਨਾਂ ਨਾਲ ਤੇ ਇਹਨਾਂ ਨੇ ਆਪਣਾ ਤਜਰਬਾ ਦੱਸਿਆ ਕਿ ਕਿਸ ਤਰੀਕੇ ਨਾਲ ਜਿਹੜੀ ayurveda ਦੇ ਜਿਹੜੇ ਨੁਸਖੇ ਨੇ, ਫਾਰਮੂਲੇ ਨੇ, ਉਹ ਕਿਵੇਂ ਉਹਨਾਂ ਨੂੰ ਡੀਟੌਕਸ ਉਹਨਾਂ ਨੂੰ ਕੀਤਾ ਔਰ ਕਿਵੇਂ ਉਹਨਾਂ ਦੀਆਂ ਜਿਹੜੀਆਂ ਦਿੱਕਤਾਂ ਪਰੇਸ਼ਾਨੀਆਂ, ਕਹਿੰਦੇ ਸੀ ਮਹੀਨੇ ਦੀ ਲਗਭਗ ਲਗਭਗ ਕਿਲੋ ਦੇ ਕਰੀਬ ਉਹ ਭੁੱਕੀ ਖਾ ਜਾਂਦੇ ਸੀ, ਪਰ ਜਿਵੇਂ ਹੀ ਉਹਨਾਂ ਨੇ ਸ਼ੁਰੂਆਤ ਕੀਤੀ ਤਾਂ ਉਹਨਾਂ ਨੂੰ ਤੋੜ ਲੱਗਣੀ ਬੰਦ ਹੋ ਗਈ। ਉਹਨਾਂ ਨੂੰ ਉਹ ਕਹਿੰਦੇ ਨੇ ਜੀ ਲੱਤਾਂ ਪੈਰਾਂ ਜਿਹੜੇ ਖੁੱਸਦੇ ਨੇ, ਲੱਤਾਂ ਪੈਰ ਖੁੱਸਦੇ ਨੇ, ਸਿਰ ਦਰਦ ਦੁਖਦਾ ਹੈ ਜੀ, ਘਬਰਾਉਣ ਦੀ ਲੋੜ ਤਾਂ ਨਹੀਂ ਹੈਗੀ?
ਕੁਛ ਵੀ ਨਹੀਂ ਹੁੰਦਾ ਜੀ, ਬਿਲਕੁਲ ਨਹੀਂ ਕੁਛ ਹੁੰਦਾ ਜੀ। ਨਹੀਂ, ਬਿਲਕੁਲ ਨਹੀਂ।
ਅੱਛਾ, ਪਹਿਲਾਂ ਮਨ ਬਣਾ ਕੇ ਆਏ ਸੀ ਤੇ ਫਿਰ ਤਾਂ ਇਹਨਾਂ ਨੇ ਬਣਾਤਾ।
ਮਨ ਬਣਾ ਕੇ ਜੀ, ਮਨ ਬਣਾ। ਹਾਂਜੀ।
ਜੀ ਜੀ ਜੀ, ਚਲੋ ਬਹੁਤ ਬਹੁਤ ਸ਼ੁਕਰੀਆ। ਸੋ ਉਮੀਦ ਕਰਦਾ ਵੀਡੀਓ ਉਹਨਾਂ ਲੋਕਾਂ ਤੱਕ ਤੁਸੀਂ ਜ਼ਰੂਰ ਪਹੁੰਚਦੀ ਕਰੋਗੇ ਜਿਨ੍ਹਾਂ ਨੂੰ ਇਸ ਵੀਡੀਓ ਦੀ ਜ਼ਰੂਰਤ ਹੈ।
ਔਰ ਤੁਹਾਨੂੰ ਪਤਾ ਹੈ ਕਿ ਕਿਸ ਤਰੀਕੇ ਨਾਲ ਇਸ ਵੇਲੇ ਸਰਕਾਰ ਦਾ ਵੀ ਯੁੱਧ ਨਸ਼ੇ ਵਿਰੁੱਧ ਚੱਲ ਰਿਹਾ ਹੈ। ਅਸੀਂ ਵੀ ਉਸ ਦੇ ਵਿੱਚ ਹਿੱਸਾ ਪਾਉਣ ਦੀ ਹਮੇਸ਼ਾ ਹੀ ਕੋਸ਼ਿਸ਼ ਕਰਦੇ ਹਾਂ ਔਰ ਇਹ ਵੀਡੀਓ ਉਹਨਾਂ ਪਰਿਵਾਰਾਂ ਨੂੰ ਵੀ ਤੁਸੀਂ ਪਹੁੰਚਦਾ ਕਰਦੇ ਹੋ ਜਿਨ੍ਹਾਂ ਨੂੰ ਨਸ਼ਿਆਂ ਨੂੰ ਲੈ ਕੇ ਬਹੁਤ ਸਾਰੇ ਵਹਿਮ ਭਰਮ, ਮੈਨੂੰ ਲੱਗਦਾ ਕਿ ਯੋਧਾ ਜੀ ਨੇ ਅੱਜ ਕੱਢੇ ਨੇ। ਉਮੀਦ ਕਰਦਾ ਫਿਰ ਵੀ ਵੀਡੀਓ ਦੇਖਣ ਤੋਂ ਬਾਅਦ ਮਨ 'ਚ ਕੋਈ ਸਵਾਲ, ਕੋਈ ਸ਼ੰਕਾ ਪੈਦਾ ਹੁੰਦਾ ਤਾਂ ਅਸੀਂ ਨੰਬਰ ਦਿੱਤਾ, ਉਸ ਨੰਬਰ ਦੇ ਉੱਤੇ ਕਾਲ ਕਰਕੇ ਤੁਸੀਂ ਯੋਧਾ ਸਿੰਘ ਨਾਲ ਮਿਲ ਵੀ ਸਕਦੇ ਹੋ। ਇਹਨਾਂ ਦੇ ਨੁਸਖੇ ਫਾਰਮੂਲੇ ਨਾਲ ਤੁਸੀਂ ਰਾਬਤਾ ਵੀ ਕਾਇਮ ਕਰ ਸਕਦੇ ਹੋ ਨੁਸਖੇ ਫਾਰਮੂਲੇ ਲੈਣ ਵਾਸਤੇ। ਬਹੁਤ ਬਹੁਤ ਧੰਨਵਾਦ।